ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉੱਦਾਂ ਨਹੀਂ ਪਤਾ ਲੱਗਦਾ ਵੀ ਮੱਛਰਦਾਨੀ ਦਾ ਫਰਕ ਹੈਗਾ ਕਿ ਨਹੀਂ ਹੈਗਾ। ਅੱਗੇ ਡੰਗਰਾਂ ਦੀ ਹਾਲਤ ਇਹੋ ਜਿਹੀ ਹੁੰਦੀ ਵੀ ਜਿੱਦਾਂ ਨਾ ਚਿੱਕੜ ਦੇ ਵਿੱਚੋਂ ਲਬੇੜ ਕੇ ਕੱਢੇ ਹੁੰਦੇ। ਹੁਣ ਰਾਤ ਮੱਛਰਦਾਨੀ ਲਾ ਕੇ ਡੀਜ਼ਲ ਡੂਜ਼ਲ ਪਾ ਕੇ ਗਏ ਆ, ਮੱਛਰ ਐ ਖਤਮ ਕਰਕੇ ਗਏ ਆ ਤੇ ਕਿੱਥੇ ਡੰਗਰ ਇੱਕ ਥਾਂ ਬੈਠੇ ਨਾ, ਰਾਤ ਦੇ ਥੱਲੇ ਵੀ ਥਾਂ ਸੁੱਕਾ, ਉੱਥੇ ਹੀ ਬੈਠੇ ਨਾ ਅੰਦਰਾਂ ਸੁੱਤੇ ਆ। ਨਹੀਂ ਤੇ ਅੱਗੇ ਡੰਗਰ ਬੁੜਕ ਬੁੜਕ ਪੂਛਾਂ ਮਾਰ ਮਾਰ ਸਾਰੇ ਲਿਬੜੇ ਹੁੰਦੇ। ਤੇ ਹੁਣ ਜਿੱਦਾਂ ਦੇ ਨਵਾ ਕੇ ਕੱਲ੍ਹ ਦੇ ਬੱਧੇ ਆ ਤੇ ਉੱਦਾਂ ਹੀ ਆ। ਇੰਨਾ ਫਰਕ ਪੈਂਦਾ ਵਾ ਡੰਗਰ ਦਾ। ਜੇ ਨੀਂਦ ਭਾਵੇਂ ਬੰਦਾ ਵਾ ਤੇ ਭਾਵੇਂ ਡੰਗਰ ਆ, ਨੀਂਦ ਪੂਰੀ ਹੋਊਗੀ, ਸਹੀ ਹੋਊਗਾ ਤੇ ਆਪਣਾ ਦੁੱਧ ਸਹੀ ਦਊਗਾ। ਇਹ ਇੱਕ ਆਪਣੀ ਮੱਝ ਸੂਈ ਆ, ਉਹਦਾ ਰੋਜ਼ ਹੁਣ ਇਹਦੇ ਕੋਲ ਮਰਵਾ ਦਿਆ ਕਰਾਂਗੇ ਡੀਜ਼ਲ ਜਾਂ ਤੇ ਇੰਨੇ ਨਾਲ ਫਿਰ ਮੱਝਾਂ ਜਿਹੜੀਆਂ ਦੋ ਚਾਰ। ਚੱਲ ਥੱਲੇ ਹੋ ਜਾ ਯਾਰੀ। ਉਹ ਇੱਕ ਇੱਧਰ ਚੜ੍ਹਦੀ ਜਾਂਦੀ। ਇੰਨਾ ਫਰਕ ਪੈਂਦਾ। ਹੁਣ ਇਹਨਾਂ ਨੂੰ ਬਸ ਚੋ ਕੇ ਪੱਠੇ ਪਾ ਦੇਣੇ, ਬਸ ਇਹਨਾਂ ਰੱਜ ਲੈਣਾ। ਮੈਂ ਗੱਤਾ ਲਾ ਲਿਓ ਇਹਨੂੰ, ਮੈਂ ਸ਼ਿਵੇ ਨੂੰ ਆਖ ਕੇ ਘੱਲਿਆ ਤੀ ਉਦੋਂ। ਟਰੈਕਟਰਾਂ ਦੀ ਧੋਆ ਧਵਾਈ ਹੋ ਗਈ ਸ਼ੁਰੂ ਹੁਣ। ਪਹਿਲੇ ਦੋ ਨਵੇਂ ਧੋ ਕੇ ਇਹਨਾਂ ਡੀਜ਼ਲ ਮਾਰ ਕੇ ਘਰੇ ਡੱਕਦੇ ਇੱਥੇ ਤੇ ਫੇਰ ਲਬੇੜ ਦਿਆ ਕਰਨੇ ਇਹਨਾਂ। ਐ ਤਸੱਲੀ ਨਾਲ ਧੁੱਪ ਕੇ ਆ। ਹੈ ਸਾਰਿਆਂ ਨੂੰ ਹੀ ਆਪਾਂ ਉਹਨਾਂ ਨੂੰ। ਮੈਂ ਇੱਕ ਤਾਂ ਯਾਰ ਮੋਟਰਸਾਈਕਲ ਦੀ ਮੇਰੇ ਕੋਲ ਹੈਗਾ ਨਹੀਂ ਤੇ ਮੈਂ ਕੱਢ ਕੇ ਆਉਣੀ ਆਵਾਜ਼। ਨਿਕਲੋ ਨਿਕਲੋ ਪੁੱਤ, ਬਾਹਰ ਨਿਕਲੋ। ਆ ਲਾਈਟ ਬੰਦ ਕਰ ਦੇ ਸ਼ਿਵਾ। ਆ ਵੇ ਇੱਥੋਂ ਮੱਝਾਂ ਨੂੰ ਵਾਈ ਦੇ ਤੌਰ ਤੇ ਮਿਰਚਾਂ, ਲੂਣ ਕਾਲਾ, ਕਾਲੀ ਜੀਰੀ
ਬਸ ਖੁੱਚ ਚ ਹੁੰਦੀ ਆ, ਕਿਤੇ ਜਾਂਦੀ ਕਿਤੇ ਨਹੀਂ। ਮੈਂ ਜਦੋਂ ਬਹਿਣਾ ਨਾ,
ਇਹ ਦੇਣ ਡਏ ਹੁਣ ਡੰਗਰਾਂ ਨੂੰ ਆਪਣੇ।
ਮੈਂ ਨਾ ਜਾਨ ਨਿਕਲ।
ਗਿੱਡ ਜੀ ਆਉਣ ਡਈ ਆ, ਸਾਰੇ ਮਿਸ਼ਨ ਨਾਲ ਨਾਲ ਚੱਲਣ ਡਏ ਆ। ਤੇ ਭਲਵਾਨ ਰਾਣਾ ਤੇ ਸਰਪ੍ਰੀਤ ਛੱਬਾ, ਲੈਂਬਰ, ਸਾਰੇ ਮੇਨ ਭਲਵਾਨ ਜਿਹੜੇ ਜਾਫੀ ਆ ਤੇ ਉਧਰੋਂ ਰੇਡਾਂ ਤੇ ਆਉਣ ਡਏ ਆ।
ਐ ਕਈਆਂ ਭਲਵਾਨਾਂ ਦਾ ਸਰੀਰ ਨਹੀਂ ਪੰਗਰਿਆ ਜੇ।
ਆ ਅਜੇ ਸਰੀਰ ਅਜੇ ਗਰਮ ਗੁਰਮ ਕਰਨ ਡਿਆ ਭਲਵਾਨ।
ਆਦਾ ਖੋਚ ਤੋਂ ਬੰਦਾ ਨੇ ਕੱਲ ਜੱਫਾ ਪਾਇਆ ਨਾ ਇਹਨੂੰ ਕੱਲ ਖੋਚ ਦੇ ਵਿੱਚ ਫਿਰ ਉਹ ਖਿੱਚਦੀ ਖੋਚੇ ਦੀ
ਆਹੋ, ਉਹ ਵੱਡੀ ਮੈਂ ਇਹਦੇ ਨਾਲ ਹਿੱਕ ਕੇ ਲਿਆਉਣੀ ਪੈਣੀ ਯਾਰ।
ਲੈ ਭਲਵਾਨ ਦੀ ਜਾ ਲਿਆਓ।
ਸਭ ਤੋਂ ਜੰਗੀ ਮੈਂ ਉਹੀ ਆ ਆਪਣੀ ਕਰਮਾਂ ਵਾਲੀ।
ਇਹ ਜੰਗੀ ਨੂੰ ਕਰ ਲੈਂਦੇ ਆ।
ਇਹਨੂੰ ਮਗਰ ਲਗਾ ਜੁੜਨਾ ਲੋ ਚੰਗੀ ਆ।
ਨਹੀਂ, ਸਭ ਤੋਂ ਤੱਕ ਇਹਨੂੰ ਮਗਰੋਂ ਵੀ ਜੂੜ ਲੈਣਾ ਆਪਾਂ।
ਦੂਜੇ ਚ ਰਵੇ ਰਵੇ ਚਲ ਗਏ, ਮਾ- ਮਾਸੀ ਦੂਜੀ ਵਾਲੀ, ਚਾਚੀ ਦੂਜੀ ਵਾਲੀ, ਮਾਮੀ ਦੂਜੀ ਵਾਲੀ।
ਇਹ ਵਾਕਾ ਮੈਂ ਬੜੀ ਆਏ।
ਗੁਰੂਆ, ਮੱਝ ਵੀ ਦੁੱਧ ਵੀ ਨਾ ਇਹ ਵੀਹ ਕਿਲੋ ਦੁੱਧ ਦਿੰਦੀ ਆ।
ਮੈਂ ਵੀ ਕੋਠੇ ਦੀ ਜਾਣੀ ਇਹ ਇਹਦੇ ਮਾੜੇ ਗਰੀਬ ਦੀਆਂ ਜੁੱਲੀਆਂ ਖਾ ਜੂ।
ਆਹ
ਜਵਾਨੀ ਜਾਂ ਸੁੱਟਣੀ ਪੈਣੀ ਸੀ।
ਚਲੋ ਹੁਣ ਲੂਣ ਲਾਣ ਆ ਗਿਆ, ਹੁਣ ਚਲੋ ਕੰਮਾਂ ਦੇ।
ਬਾਬਾ ਜੀ, ਮੈਂ ਕਿਹਾ ਵੀ ਮੈਂ ਤੇ ਚੱਲ ਲੈਂਬਰ ਟਰੈਕਟਰ ਧੋਨੇ, ਅਸੀਂ ਅੱਜ ਥੱਲੀ ਨਾ ਧੋਣੇ ਵੀ ਗਾਰਾ ਲਾ ਗਿਆ, ਤੇਲ ਤੂਲ ਫਲਾਣੀ ਚੀਜ਼ ਤੇ ਮਾਰ ਕੇ ਨਿਮਕਣੀ ਤੇ ਮਾਰ ਕੇ, ਜਿਹੜੀ ਆਪਾਂ ਨੂੰ ਪਤਾ ਗਲਣ ਵਾਲੀਆਂ ਚੀਜ਼ਾਂ।
ਹੂੰ ਆਹ
ਤੇ ਬਾਬਾ ਜੀ ਦਾ ਕਹਿੰਦਾ ਨਹੀਂ ਐ ਭਈਆਂ ਨੇ ਧੋਣਾ, ਤੁਸੀਂ ਚੱਲੋ ਨਾਲ ਸਾਡੇ ਨਾਲ।
ਚੱਲ ਆਪਾਂ ਖਾਦ ਪਾ ਲੈਂਦੇ ਆ।
ਖਾਦ ਤੇ ਖਾਦ ਤੇ ਕੀ ਅਸੀਂ ਲਾ ਕੇ ਵਿੱਚ ਹੀ ਪਾਉਣੀ ਆ ਉਹਦੇ ਕੁਝ
ਓਏ ਯਾਰ, ਵਹਿਮ ਹੀ ਆ ਕਿ ਤੁਸੀਂ ਖੇਦੋ ਕੰਮ ਨੂੰ ਕੋਈ ਨਹੀਂ।
ਹਾਂ ਤੇ ਕੋਈ ਨਹੀਂ, ਬਾਕੀ ਕੰਮ ਦਾ ਫਰਕ ਹੁੰਦਾ।
ਗਿੱਲਾ ਥਾਂ ਖਾਦ ਵੀ ਇਹ ਲੱਦਣੀ ਅਜੇ ਕਿਹੜਾ ਤੁਰ ਪੈਣਾ ਮੈਂ।
ਚੱਲ ਭਈਆਂ ਨੇ ਕੀ ਕਰਨਾ ਇਹਦੇ ਸੱਤੇ ਛੋਤ ਹੋ ਗਏ, ਛੋਤ ਹੋ ਗਏ ਥੱਲੇ ਤੇਲ ਮਾ ਸਈਆਂ ਧੋ ਦੇ।
ਕੱਲ ਕਿੱਥੇ? ਕੱਲ ਮੈਂ।
ਹੁਣ ਅੱਜ ਅਸੀਂ ਖੇਤੀਬਾੜੀ ਯੂਨੀਵਰਸਿਟੀ ਕਪੂਰਥਲੇ ਚੱਲੇ ਆ।
ਕ੍ਰਿਸ਼ੀ ਵਿਗਿਆਨ।
ਕ੍ਰਿਸ਼ੀ ਵਿਗਿਆਨ ਗੁਰਸੇਵਕ ਸਿੰਘ, ਕਰਮਜੀਤ ਸਿੰਘ ਤੇ ਆਪਣਾ ਦਾਸ ਦਾ ਤੁਹਾਨੂੰ ਪਤਾ ਹੀ ਆ।
ਹਾਂ।
ਹੁਣ ਵੇਖਦੇ ਆ ਕਿੰਨੇ ਕੁ ਬੰਦੇ ਹੁੰਦੇ ਆ ਤੇ ਉੱਥੇ ਤੁਹਾਨੂੰ ਜਾ ਕੇ ਆਪਾਂ ਸਾਰੀ ਦਿਹਾੜੀ ਦਾ ਮਾਹੌਲ ਚਾਲ ਦਿਖਾਉਣੇ ਆ ਤੇ ਡਾਕਟਰਾਂ ਨਾਲ ਗੱਲਬਾਤ ਕਰਦੇ ਆ, ਜਿਹੜੇ ਮੁੱਦੇ ਤੇ ਵੇਖਾਂਗੇ ਕਿਹੜੀਆਂ ਕਿਹੜੀਆਂ ਚੀਜ਼ਾਂ ਤੇ ਬੋਲਦੇ ਆ, ਤੇ ਜੇ ਆਪਣੇ ਸਵਾਲ ਹੋਣਗੇ ਤੇ ਆਪ ਉਹਨਾਂ ਨਾਲ ਕਰਾਂਗੇ।
ਹੂੰ।
ਉਹਨਾਂ ਦਿਖਾਉਣਾ ਦਿਖਾਉਣਾ ਕੁਛ ਕਿ ਕੀ,
ਇਹ ਤਾਂ ਉੱਥੇ ਜਾ ਕੇ ਪਤਾ ਲੱਗੂਗਾ ਕੁਛ, ਕੀ ਦੱਸਦੇ ਆਪਾਂ ਨੂੰ।
ਜੇ ਸਿਰ ਉਡਾਉਣ ਵਾਲੀ ਹੋਈ ਅੱਜ ਸਿਰ ਵੀ ਉਡਾਵਾਂਗੇ ਨਾ, ਵੀ ਸਾਡਾ ਵੀ ਕੋਈ ਸੋਚੋ ਯਾਰ।
ਹਾਂ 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 ਹਾਂ
ਉਹ ਜਿਹੜੀ ਦਵਾਈ ਨਹੀਂ ਆ ਵੀ ਉਹ ਜਿਹੜਾ ਘੋੜੇ ਘਾਹ ਬਾਰੇ ਪੁੱਛਣਾ ਵੀ ਯਾਰ ਤਿੰਨ ਸਾਲ ਹੋ ਗਏ ਆ ਵੀ ਅਸੀਂ ਵਕਤ ਨੂੰ ਫੜੇ ਆ ਤਾਂ ਤੁਹਾਡੇ ਕੋਲ ਦਵਾਈ ਕਿਉਂ ਨਹੀਂ ਬਣੀ, ਹਨਾ?
ਹਾਂ ਹਾਂ। ਆ ਉਹਦਾ ਨਹੀਂ ਕੋਈ ਹੱਲ ਹੁੰਦਾ ਯਾਰ, ਹਨਾ? ਉਹ ਤੇ ਕਿੱਲੇ ਦੇ ਵਿੱਚ ਐਸ ਵਾਰ ਤੋਂ ਲੈ ਕੇ ਦੂਜੇ ਬੰਨੇ ਜਾ ਕੇ ਲਾ ਜਾਂਦਾ, ਉਹਦੇ ਗੋਡੇ ਲਾਉਂਦਾ ਤੁਰਿਆ
ਨਹੀਂ, ਜਿਹੜਾ ਸਾਡੇ ਲਾਗੇ ਜਿਹੜਾ ਸਾਡੇ ਲਾਗੇ ਬਾਬਾ ਘਾਹ ਤੇ
ਹੈਂ
ਜਾਂਦਾ, ਕਮਾ ਦੂੰਗਾ ਦੀਆਂ।
ਜਿਹੜਾ ਤੂੰ ਵੀਡੀਓ ਪਾਉਂਦੇ ਆ ਫਲਾਈ ਸ਼ਾਹ, ਉਹ ਕਿਹੜਾ ਉਹ ਕਿਹੜਾ ਕਰੋ?
ਆ ਉਹ ਜਿਹੜਾ ਘਾਹ ਜਿਹੜਾ ਨਾ, ਉਹਨੂੰ ਘੋੜਾ ਘਾਹ ਆਂਦੇ ਆ।
ਹਾਂ, ਥੋੜਾ ਜਿਹਾ
ਗੁਰੂਆ ਵੀਡੀਓ ਦੇ ਵਿੱਚ ਨਾ ਕੋਈ ਇਹਨੂੰ ਖੱਬਲ ਘਾਹ, ਕੋਈ ਫਲਾਨਾ ਘਾਹ।
ਖੱਬਲ ਕਾ।
ਮੈਂ ਆਖੂ ਭਰਾਵਾ ਪਹਿਲਾਂ ਫੋਟੋ ਪਾਓ, ਤੁਸੀਂ ਕਿਹੜੇ ਘਾਹ ਨੂੰ ਕੀ ਜਾਂਦੇ?
ਹਾਂ, ਕਾਲੇ ਘਾਹ ਨੂੰ ਕੀ ਜਾਂਦੇ।
ਆਪਾਂ ਇਹਨੂੰ ਦੇਸੀ ਆਨੇ ਆ, ਕੋਈ ਉਹਨੂੰ ਇੱਕ ਕਹਿੰਦਾ ਵਾ ਲੰਮਾ ਘਾਹ, ਕੋਈ ਖੱਬਲ ਘਾਹ, ਕੋਈ ਫਲਾਨਾ ਢਿਮਕੜਾ, ਵੱਖੋ ਵੱਖ ਵੈਰਾਈਟੀਆਂ ਦੇ ਨਾਂ ਆ ਉਹਨਾਂ ਦੇ।
ਹਾਂ ਹਾਂ ਹਾਂ।
ਇਹ ਵੀਡੀਓ ਪਾਉਣੀ ਪੈਂਦੀ, ਉਹਦੇ ਬਾਰੇ ਆਪਾਂ ਪੁੱਛਣਾ ਯਾਰ ਇਹਨਾਂ ਦਾ।
ਤੇ ਜ਼ਰੂਰ ਜ਼ਰੂਰ, ਹਾਂ।
ਚੱਲੀ ਹੁਣ ਆਪਣੀ ਕਪੂਰਥਲੇ ਸਾਰੇ ਇਲਾਕੇ ਦੇ ਵਧੀਆ ਵਧੀਆ ਕਿਸਾਨ ਜਿਹੜੇ ਆ, ਉਹ ਗੱਡੀ 'ਚ ਬੈਠ ਗਏ ਆ। ਜਾ ਕੇ ਵੇਖਦੇ ਆ ਵੀ ਕੀ ਮੀਟਿੰਗ ਹੁੰਦੀ ਆ ਤੇ ਕੀ ਨਹੀਂ। ਆਹ ਆਲੀ ਖੁਰਦ ਦੇ ਮੇਨ ਕਿਸਾਨ ਗੁਰਸੇਵਕ ਸਿੰਘ ਤੇ ਆਲੀ ਕਲਾਂ ਦੇ ਮੇਨ ਕਿਸਾਨ ਤੁਹਾਡੇ ਨਾਲ ਸਾਰੇ, ਤੇ ਕਰਮਜੀਤ ਸਿੰਘ ਆਲੀ ਖੁਰਦ ਦੇ।
ਵੀਹਾਂ ਮਿੰਟਾਂ ਦਾ ਪੈਂਡਾ ਇੱਕ ਵਾਰੀ ਮਾੜੀ ਹਵਾ ਠੰਡੀ ਹੋ ਗਈ। ਕਿਸਾਨ, ਹਾਂ ਹਾਂ ਹਾਂ।
ਜਾ ਕੇ ਫਿਰ ਲੈ ਵੀ ਆਪਾਂ ਪਹੁੰਚ ਗਏ ਜੋ। ਇਹ ਇਦਾਂ ਆਂਦੇ ਆ ਝੋਨਾ ਲਾਓ ਏਦਾਂ ਵਿੱਚ ਘੁੱਟ ਘੁੱਟ ਪਾਣੀ ਨਾ ਹੋਵੇ।
ਬਾਪੂ ਸਕਾ ਸਕਾ ਕੇ ਪਾਣੀ ਲਾਓ, ਸਕਾ ਸਕਾ ਪਾਣੀ ਲਾਓ,
ਆਹੋ, ਤੇ ਆਪਾਂ ਏਦਾਂ ਆਖਣਾ ਆਪਣਾ ਫਸਲ ਮਾਰੋ ਮਰ ਗਈ ਆਪਣੀ।
ਫਸਲ ਮਰ ਗਈ ਆ। ਆਖ ਦਿੰਦੇ ਬਾਪੂ, ਆਖ ਦਿੰਦੇ ਝੋਨਾ ਪਾਣੀ ਦਾ ਭੂੰਗਾ ਏ, ਜਿਵੇਂ ਮੱਛੀ ਪਾਣੀ ਦੀ ਪੂੰਗੀ, ਝੋਨਾ ਏਦਾਂ ਪਾਣੀ ਦਾ ਭੂੰਗਾ ਏ।
ਆ ਚਲੋ ਜੀ, ਪਹੁੰਚ ਗਏ ਕ੍ਰਿਸ਼ੀ ਵਿਗਿਆਨ। ਓ ਵਾਹਿਗੁਰੂ।
ਉਹ ਮੈਂ ਆਖੂ ਮੈਂ ਲੱਡ
ਪੈਂਤੀ ਹਜ਼ਾਰ ਹੈਕਟੇਅਰ ਰਕਬੇ ਤੇ ਖੇਤੀ ਕਰਕੇ ਉਹ ਸੱਤ ਸੌ ਪਿੰਡਾਂ 'ਚ ਰਹਿ ਰਹੇ ਨੇ, ਆਪਣਾ ਜੀਵਨ ਨਿਰਵਾਹ ਕਰਦੇ ਪਏ ਨੇ। ਸੋ ਜੋ ਫਸਲਾਂ ਵੱਲ ਵੇਖੀਏ ਤੇ ਕਾਫੀ ਵਿਭਿੰਨਤਾ ਆਪਣੇ ਜ਼ਿਲ੍ਹੇ ਦੇ ਵਿੱਚ। ਵੀਹ ਹਜ਼ਾਰ ਹੈਕਟੇਅਰ ਏਰੀਆ ਜਿਹੜਾ ਹੈਗਾ ਉਹ ਸਬਜ਼ੀਆਂ ਹੇਠ ਹੈ, ਬਾਕੀ ਸਾਡੇ ਕੋਲੋਂ ਕਣਕ, ਝੋਨਾ। ਤੇ ਜੇ ਆਪਾਂ ਜ਼ਮੀਨਾਂ ਦੇ ਹਿਸਾਬ ਨਾਲ ਜ਼ਿਲ੍ਹੇ ਨੂੰ ਵੰਡੀਏ ਤੇ ਸਾਡੇ ਕੋਲੋਂ ਦੋਨਾਂ ਹੌਲੀ ਹਲਕੀਆਂ ਜ਼ਮੀਨਾਂ, ਜਿਹਨੂੰ ਰੇਤ ਥੋੜ੍ਹੀ ਕਹਿੰਦੇ ਆ, ਬੇਟ ਆ ਗਿਆ ਤੁਹਾਡਾ, ਤੇ ਥੋੜ੍ਹਾ ਜਿਹਾ ਕਲਰਾਠੀਆਂ ਵੀ ਹੈਗੀਆਂ ਨਡਾਲਾ ਤੇ ਢਿਲਵਾਂ ਬਲਾਕ ਵਾਲੇ ਪਾਸੇ। ਸੋ ਇਸ ਤਰੀਕੇ ਦੇ ਨਾਲ ਜਿਹੜਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਆਪਣਾ ਕੰਮ ਜਿਹੜਾ ਹੈਗਾ ਉਹ ਚੱਲਦਾ ਪਿਆ। ਔਰ ਜਦੋਂ ਖੇਤੀ ਵੱਲ ਦੇਖੀਏ ਤਾਂ ਖੇਤੀ ਆਪਾਂ ਦੇਖ ਰਹੇ ਹਾਂ ਵੀ ਹੰਡਰਡ ਪਰਸੈਂਟ ਜਿਹੜੀ ਮੈਕਨਾਈਜ਼ਡ ਹੋ ਚੁੱਕੀ ਹੈ। ਔਰ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ ਤੇ ਸਭ ਤੋਂ ਪਹਿਲੇ ਕਿਸਾਨ ਦਾ ਇਹੀ ਹੁੰਦਾ ਵੀ ਯਾਰ ਇਹਨੂੰ ਕਰਾਂਗੇ ਕਿਵੇਂ।
ਹਾਂਜੀ,
ਥੋੜਾ ਆਪਾਂ ਉਦਾਂ ਦੀ ਗੱਲ ਕਰਦੇ ਹਾਂ, ਜਿਵੇਂ ਆਪਣੇ ਅਹ, ਦਾ ਸੁਲਤਾਨਪੁਰ ਜ਼ਿਲ੍ਹਾ ਹੈ। ਅਸੀਂ ਲਾਸਟ ਟਾਈਮ ਦੇ ਵਿੱਚ ਇੱਥੇ ਖਰਬੂਜਿਆਂ ਦੀ ਇੱਕ ਨਵੀਂ ਵੈਰਾਈਟੀ ਯੂਨੀਵਰਸਿਟੀ ਨੇ ਰਿਲੀਜ਼ ਕੀਤੀ ਹੈ, ਤੁਸੀਂ ਸੁਣਿਆ ਵੀ ਹੋਵੇ, ਪਤਾ ਹੈ ਕਿ ਨਹੀਂ? ਪੰਜਾਬ ਅੰਮ੍ਰਿਤ, ਜਿਹੜਾ ਕਿ ਆਪਾਂ ਖਰਬੂਜਾ ਬੋਬੀ ਖਾਂਦੇ ਆ, ਜਿਹੜਾ ਬੋਬੀ ਖਰਬੂਜਾ ਹੈ, ਈਵਨ ਕਹਿ ਲਓ ਕਿ ਲੱਖਾਂ 'ਚ ਉਹਦਾ ਸੀਡ, ਲੱਖ ਰੁਪਏ ਕਿਲੋ ਸੀਡ ਉਹਦਾ ਜਾਂਦਾ, ਰੇਟ ਬਹੁਤ ਜ਼ਿਆਦਾ ਹੈ। ਜਦੋਂ ਆਪਾਂ ਲੈਂਦੇ ਹਾਂ, ਆਪਾਂ ਨੂੰ ਰੇਟ ਵੀ ਉਹਦਾ ਪੰਜਾਹ ਰੁਪਏ, ਚਾਲੀ ਰੁਪਏ ਕਿਲੋ ਹੀ ਲੈ ਕੇ ਖਾਣਾ ਪੈਂਦਾ ਹੈ।
ਹੁਣ ਯੂਨੀਵਰਸਿਟੀ ਵਾਲੇ ਵੀਰਾਂ ਨੇ ਸਾਰਿਆਂ ਨੂੰ ਗੱਫਾ ਪਾਣੀ ਦਾ ਪ੍ਰਬੰਧ ਕੀਤਾ।
ਸਾਡਾ ਨੂੰ ਕਰਦੇ ਨੂੰ ਨਾਲ ਸ਼ਾਹੀ ਪਨੀਰ
ਆਹੋ ਲੈ, ਕੰਮੇ ਨੇ ਵੇ- ਕੰਮੇ ਨੇ ਵੇਖਣਾ ਤੇ ਮੈਂ ਮੱਕੀ ਸੁਕਾਉਂਦਾ ਰਹਿ ਗਿਆ ਅੱਜ।
ਬਾਕੀ ਸੀ ਰਹਿ ਗਿਆ।
ਯੂਨੀਵਰਸਿਟੀ ਬੰਦਾ ਮਿਲਿਆ ਸੀ, ਉਹਨੇ ਬੜਾ ਜ਼ੋਰ ਲਾਇਆ, ਪਰ ਮੇਰੇ ਕੋਲ ਮੁੜ ਕੇ ਟਾਈਮ ਹੀ ਨਹੀਂ ਨਿਕਲਿਆ। ਲੈ ਆਉਣ ਵਾਲੇ ਬੀ ਵੀ ਹਨਾ ਬਣਾਉਣ ਡਿਆ ਵੀ ਜਵਾਨ।
ਹਾਂਜੀ, ਚਲੋ ਜੀ।
ਵੇਖ ਲਓਗੇ ਹੁਣ ਆਏ ਹੁਣ।
ਝੋਨਾ ਸਹੀ ਆ।
ਹੂੰ।
ਆਪਣੇ ਸਹੀ ਰਿਹਾ, ਆਪਣੇ ਇੱਧਰ ਟਾਈਮ ਨਾਲ ਲੱਗਿਆ ਹੋਇਆ ਨਾ।
ਭਾਈ, ਪਨੀਰੀ ਮੈਂ ਪੰਦਰਾਂ ਤੋਂ ਬਾਅਦ ਹੀ, ਮਤਲਬ ਪੰਦਰਾਂ ਨੂੰ ਬੀਜ ਹੋਇਆ ਨਾ।
ਹੁਣ ਮੈਂ ਘਰੇ ਗਿਆ ਤੁਹਾਨੂੰ ਕਿਹੜੀਆਂ ਸਾਈਡ ਰਿਸ਼ਤੇਦਾਰੀ ਹੈਗੀ।
ਹੁਣ ਆਪਾਂ ਸਾਰੇ ਜਿਹੜੇ ਜਿਹੜੇ ਬੀਜ ਲਾਏ ਆ ਦਿਖਾਉਣਗੇ ਆਪਾਂ ਨੂੰ।
ਵੀਡੀਓ ਚਰੀ ਲੈ ਕੇ
ਚਰੀ ਜਿਹੜੀ ਤੂੰ ਪਹਿਲਾਂ ਦਵਾਈ ਸੀ, ਉਹ ਮੁੜ ਕੇ ਫਿਰ ਇਹਨਾਂ ਵਾਹ ਕੇ ਝੋਨਾ ਲਾਤਾ ਵਿੱਚ।
ਭਾਈ ਉਹਨਾਂ ਦਾ ਫਾਰਮ ਕਿੰਨੇ ਉੱਧਰ ਬਾਈ ਤੁਹਾਡੇ ਉੱਥੋਂ ਨਾਲ ਹੀ ਆ?
ਹਾਂਜੀ।
ਹਾਂ।
ਨਾਲ ਹੀ ਆ ਪਿੰਡ?
ਹਾਂ, ਨਾਲ ਹੀ।
ਮੈਂ ਕਿਹਾ ਦੂਜਾ ਕਿਤੇ ਸ਼ਮਸ਼ਾਨ ਘਾਟ, ਮੈਂ ਇਹਦਾ ਵੀ ਡੈਮੋ ਦੇਣ ਲੱਗੇ। ਮੂੰਗਫਲੀ ਦਾ ਹੀ ਜਵਾਨਾ ਏ, ਮੂੰਗਫਲੀ ਦਾ, ਪਰ ਇਹ ਗੰਡੋਆ ਖਾਦਾ ਤੇ।
ਜਿਹੜਾ ਆਪਾਂ ਲੈ ਕੇ ਚੱਲਣਾ, ਜੋ ਗਲਤੀਆਂ ਵੀ ਇੱਥੇ ਵਿਖਾਊਂਗਾ ਕੀ ਹੋਈਆਂ ਤੇ ਕਿਹੜਾ ਸਹੀ ਵੀ ਉਹ ਵੀ ਵਿਖਾਊਂਗਾ। ਚੱਕ ਦੇ ਨਾ, ਚੱਕ ਦੇ ਸਾਰਿਆਂ ਨੂੰ। ਐ ਬਣ ਜਾਂਦੀ ਹੈ ਜੀ।
ਅੱਛਾ ਜੀ।
ਜਿਵੇਂ ਸਟਾਰਟਿੰਗ ਤੇ ਕਿਵੇਂ ਸੀਗੀ, ਵਿੱਚ ਵਿਖਾ ਦਿੰਨੇ ਆ। ਜਿੱਥੇ ਪਾਣੀ ਨਹੀਂ ਲੱਗਦਾ ਨਾ, ਕਈ ਵਾਰੀ ਕੀ ਗਲਤੀ ਹੋ ਜਾਂਦੀ ਤੁਹਾਡੇ ਤੋਂ, ਉੱਥੇ ਉਵੇਂ ਦੇ ਡਲੇ। ਕਹਿਣ ਦਾ ਮਤਲਬ ਹੈ, ਕਰ ਲਈਏ ਸ਼ੁਰੂ?
ਕਰੋ ਹੀ ਕਰੋ।
ਠੀਕ ਹੈ। ਪਹਿਲਾਂ ਇਹਦੀ ਜਿਹੜੀ ਰਿਕੁਆਇਰਮੈਂਟ ਆ, ਉਹ ਹੈਗੀ ਹੈ ਤੁਹਾਡੇ ਕੋਲ ਜਗ੍ਹਾ। ਉਹ ਆਪਣੇ ਕੋਲ ਸਾਰਿਆਂ ਕੋਲ ਹੈਗੀ ਆ। ਜੇ ਪੱਕੀ ਜਗ੍ਹਾ ਹੈਗੀ ਹੈ ਤੇ ਭਾਵੇਂ ਤੁਹਾਡੇ ਕੋਲ ਇਹਦੇ ਉਹ ਵੀ ਬੈਗ ਵੀ ਮਿਲਦੇ ਆ ਜਿੱਥੇ ਵਿੱਚ ਆਪਾਂ ਬਣਾ ਸਕਦੇ ਆ। ਇਹਦੇ ਵਿੱਚ ਕੀ ਆ, ਇਹ ਦਸ ਫੁੱਟ ਲੰਬਾ।
ਉਹ ਕੱਚੀ ਤੇ ਰੱਖੇ ਜਾਣੇ?
ਹਾਂਜੀ ਹਾਂਜੀ, ਇਹ ਹੁਣ ਸ਼ੁਰੂ ਹੋਇਆ ਯੂਨਿਟ ਜੀ। ਅਸੀਂ ਪਿਛਲੇ ਸਾਲ ਹੀ ਇੱਥੇ ਆਏ, ਯੂਨਿਟ ਹੁਣ ਸ਼ੁਰੂ ਕੀਤਾ। ਇਹ ਦਸ ਫੁੱਟ ਲੰਬਾ, ਤਿੰਨ ਫੁੱਟ ਚੌੜਾਈ ਤੇ ਤਿੰਨ ਫੁੱਟ ਹੀ ਉਚਾਈ। ਸਟੈਂਡਰਡ ਜਿਹੜਾ ਸਾਈਜ਼ ਹੈਗਾ, ਉਹ ਹੈਗਾ ਛੇ ਫੁੱਟ। ਜਿਹਨੇ ਸ਼ੁਰੂ ਕਰਨਾ, ਛੇ ਫੁੱਟ, ਤਿੰਨ ਫੁੱਟ, ਢਾਈ ਫੁੱਟ। ਉਹਦੇ ਵਿੱਚ ਆਪਾਂ ਤਿੰਨ ਤੋਂ ਪੰਜ ਦਿਨ, ਵੱਧ ਤੋਂ ਵੱਧ ਸੱਤ ਦਿਨ ਪੁਰਾਣੀ ਰੂੜੀ। ਬਾਹਲੀ ਪੁਰਾਣੀ ਜਾਂਦੇ ਆ ਤਾਂ ਉਹ ਵੇਖ ਲਓ, ਸਾਡੀ ਪੁਰਾਣੀ ਹੋ ਗਈ ਸੀਗੀ, ਗੰਡੋਏ ਲੇਟ ਮਿਲੇ, ਕਿਉਂਕਿ ਇੱਥੇ ਪਹਿਲਾਂ ਜਿਹੜਾ ਔਜਲਾ ਕਰਦੇ ਸੀਗੇ ਕੰਮ, ਇੱਥੇ ਸਾਨੂੰ ਗੰਡੋਏ ਲੇਟ ਮਿਲੇ, ਉਹਦੇ ਕਰਕੇ ਉਹ ਜ਼ਿਆਦਾ ਪੁਰਾਣੀ ਹੋ ਗਈ, ਤਾਂ ਉਹਨੂੰ ਫਿਰ ਪਾਣੀ ਨਹੀਂ ਓਨਾ ਜਾਂਦਾਗਾ ਤੇ ਗੰਡੋਏ ਖਾ ਨਹੀਂ ਪਾਉਂਦੇ ਗੇ, ਕਰ ਨਹੀਂ ਪਾਉਂਦੇ। ਹੈ ਕਿ ਹੁਣ ਇਹ ਗਲ ਗਈ, ਸੱਤ ਦਿਨ ਪੁਰਾਣੀ ਰੂੜੀ ਵਿੱਚ ਆਪਾਂ ਕੁਛ ਨਹੀਂ, ਥੱਲੇ ਆਪਾਂ ਉਹਨਾਂ ਵਾਸਤੇ ਬਿਸ- ਬਿਸਤਰਾ ਵਿਛਾਉਣਾ। ਜੇ ਕੱਚੀ ਜਗ੍ਹਾ, ਪੱਕੀ ਜਗ੍ਹਾ, ਥੱਲੇ ਪਰਾਲ ਵਿਛਾ ਦਿਓ। ਜੇ ਕੱਚੀ ਹੈ ਤਾਂ ਰੂੜੀਆਂ ਤੇ ਉੱਤੇ ਪਰਾਲ ਵਿਛਾ ਕੇ ਗੋਹਾ ਪਾਉਣਾ। ਗੋਹਾ ਪਾ ਕੇ ਸੱਤ ਦਿਨ ਪੁਰਾਣਾ ਤੁਸੀਂ ਇਹਦੇ ਉੱਤੇ ਕੀ ਕਹਿੰਦੇ ਆ ਗੰਡੋਏ ਛੱਡ ਦੇਣੇ ਆ ਤੇ ਪਾਣੀ ਹਲਕਾ ਹਲਕਾ ਲਾ ਦੇਣਾ। ਜੇ ਹੈਗੀਆਂ ਗਰਮੀਆਂ, ਫਿਰ ਤੁਹਾਨੂੰ ਦੋ ਤੋਂ ਤਿੰਨ ਦਿਨ ਬਾਅਦ ਪਾਣੀ ਲਾਉਣਾ ਪੈਣਾ, ਤੇ ਜੇ ਸਰਦੀਆਂ ਹੈਗੀਆਂ ਸੱਤ ਦਿਨ ਬਾਅਦ, ਤੇ ਦੋ ਤੋਂ ਤਿੰਨ ਮਹੀਨਿਆਂ 'ਚ ਤਿਆਰ ਹੋ ਜਾਂਦਾ। ਹੁਣ ਇਹਦੇ ਵਿੱਚ ਇੱਕ ਤਾਂ ਉਹ ਗਲਤੀ ਤੁਹਾਨੂੰ ਵਿਖਾਈ, ਇੱਕ ਜੋ ਨਹੀਂ ਹੋਈ, ਜੇ ਮੁਸ਼ਕ ਮਾਰ ਗਿਆ ਤਾਂ ਮਤਲਬ ਗਲਤ ਹੋ ਗਿਆ, ਤੁਹਾਡੀ ਖਾਦ ਬਣ ਨਹੀਂ ਰਹੀ। ਠੀਕ ਹੈ ਜੀ?
ਗਡੋਆ ਮਰ ਗਿਆ ਫਿਰ।
ਜੇ ਹਾਂਜੀ
ਗਡੋਆ ਮਰ ਜਾਏਗਾ।
ਦੱਸਦਾ ਨਾ, ਮੁਸ਼ਕ ਮਾਰ ਗਿਆ ਮਤਲਬ ਪਾਣੀ ਜ਼ਿਆਦਾ ਖੜ ਗਿਆ ਤੇ ਉਹ ਮਤਲਬ ਖਾਦ ਨਹੀਂ ਬਣੂਗੀ, ਬਿਮਾਰੀਆਂ ਹੀ ਬਣਨਗੀਆਂ। ਠੀਕ ਹੈ ਜੀ? ਗੰਡੋਇਆ ਉਦੋਂ ਮਰੂਗਾ ਜੇ ਤੁਸੀਂ ਦੋ ਦਿਨ ਪੁਰਾਣਾ ਗੋਹਾ ਲੈ ਕੇ ਤਾਜ਼ਾ ਪਾਤਾ, ਉਹਦੇ 'ਚ ਸੇਕ ਜ਼ਿਆਦਾ ਹੁੰਦਾ ਤਾਂ ਉਹ ਸੇਕ ਸਾਰਾ ਖਰਾਬ ਕਰ ਦੂਗਾ। ਹੁਣ ਜਿਵੇਂ ਕਿ ਇਹ ਬਣ ਗਿਆ, ਆਹ ਭੁਰਭੁਰੀ ਬਣ ਗਈ ਹੈ ਉੱਤੋਂ, ਹੁਣ ਅਸੀਂ ਇਹਨੂੰ ਸੁੱਕਣ ਦੇਵਾਂਗੇ। ਉਹ ਵੇਖੋ ਤੁਸੀਂ, ਉੱਥੇ ਹੀ ਨੰਗੇ ਹੋਣੇ ਸ਼ੁਰੂ ਹੋ ਗਏ ਆ ਗੰਡੋਏ ਆ ਰਹੇ। ਇਹਨਾਂ ਦੇ ਵਿੱਚ ਆਂਡਾ ਬਣਨਾ। ਹੁਣ ਅਸੀਂ ਪਾਣੀ ਰੋਕ ਦਾਂਗੇ ਤੇ ਇੱਕ ਜਦੋਂ ਗੰਡੋਏ ਇਹਦੇ ਵਿੱਚ ਘੱਟ ਆਣੇ ਸ਼ੁਰੂ ਹੋ ਜਾਣੇ ਆ ਹੁਣ।
ਹੂੰ ਹੂੰ।
ਕਿਉਂ? ਕਿਉਂਕਿ ਉੱਤੇ ਬਣ ਚੁੱਕਾ ਤੇ ਜਿਹੜੇ ਬਾਕੀ ਗੰਡੋਏ ਆ ਉਹ ਥੱਲੇ ਚਲੇ ਗਏ ਆ। ਬਾਰਾਂ ਰੁਪਏ ਕਿਲੋ ਦੇ ਹਿਸਾਬ ਨਾਲ ਵਿਕਦਾ ਇਹ ਤੇ ਦੋ ਸੌ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਵਿਕਦੇ ਗੰਡੋਏ, ਮਤਲਬ ਦੋਨੋਂ ਪਾਸੋਂ ਹੀ ਆ। ਫਿਰ ਗੋਹੇ 'ਚ ਹੁੰਦੀ ਹੈ ਪੁਆਇੰਟ ਪੰਜ ਪਰਸੈਂਟ ਨਾਈਟ੍ਰੋਜਨ, ਤਾਂ ਤੁਹਾਨੂੰ ਉਹ ਕੁਇੰਟਲਾਂ 'ਚ ਪਾਉਣੀ ਪੈਂਦੀ ਹੈ ਪੰਦਰਾਂ ਦਸ ਦਸ ਦੇ ਉੱਤੇ ਦੀ। ਇਹ ਪੰਜ ਤੇ ਹੀ ਕਿਉਂ? ਕਿਉਂਕਿ ਗੰਡੋਏ ਨੂੰ ਪੰਜ ਪਰਸੈਂਟ ਤੇ ਲੈ ਆਉਂਦੇ ਇਹਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਇੱਕ ਪਰਸੈਂਟ ਹੋਰ ਵਧਾ ਦਿੰਦੇ ਆ, ਇੱਕ ਅੱਧੇ ਪਰਸੈਂਟ ਤੋਂ ਪੰਜ ਪਰਸੈਂਟ। ਕੀ ਹੁੰਦਾ ਕੀ ਇਹ ਗੰਡੋਇਆ ਕਰਦਾ ਕੀ ਹੈ? ਜਦੋਂ ਆਪਦੇ ਅੰਦਰ ਜਾਂਦਾ, ਇਹਨੂੰ ਪਚਾ ਕੇ ਆਪਦਾ ਮਲ ਬਾਹਰ ਕੱਢਦਾ ਤੇ ਉਹਦੇ ਵਿੱਚ ਜਿਹੜਾ ਹੈਗਾ ਗਾ ਤੱਤ ਜ਼ਿਆਦਾ ਬਣ ਜਾਂਦੇ। ਇਹ ਉਹ ਚੀਜ਼ ਹੈ।
ਇਹ ਕਿੰਨੀ ਪੈਂਦੀ ਕਿਲੋ ਕਿੱਲੇ ਦੀ?
ਹਾਂਜੀ, ਇਹ ਹਰੇਕ ਫਸਲ ਦੇ ਵਿੱਚ ਵੱਖਰੀ ਵੱਖਰੀ ਹੈ, ਪੰਜ ਕੁਇੰਟਲ ਵੀ ਪੈ ਸਕਦੀ ਹੈ, ਪਰ ਜਿਹੜਾ ਵਰਮੀ ਕੰਪੋਸਟ ਨੂੰ ਜ਼ਿਆਦਾ ਵੇਖਿਆ ਗਿਆ ਆਪਾਂ ਪਾਈਏ ਸਟਾਰਟਿੰਗ ਤੇ, ਉਹ ਇੱਕ ਤਾਂ ਹੋ ਗਏ ਫਲਾਂ 'ਚ ਤੇ ਇੱਕ ਸਬਜ਼ੀਆਂ ਦੇ ਵਿੱਚ ਬਹੁਤ ਵਧੀਆ, ਤੇ ਸਭ ਤੋਂ ਵਧੀਆ ਜਿਨ੍ਹਾਂ ਨੇ ਘਰੇ ਘਰ ਬਗੀਚੀ ਤੇ ਆਪਦੇ ਫਲ ਲਾਏ ਹੋਏ ਆ ਪੇੜ, ਠੀਕ ਹੈ ਜੀ, ਉਹਨਾਂ ਲਈ ਇਹ ਸਭ ਤੋਂ ਜ਼ਿਆਦਾ ਵਧੀਆ।
ਕਿੱਲੇ ਦੀ ਕਿੰਨੀ ਪੈਂਦੀ? ਠੀਕ।
ਜਿਹੜੇ ਆਰਗੈਨਿਕ ਕਰਨਾ ਚਾਹੁੰਦੇ ਆ ਉਹਨਾਂ ਲਈ ਵੀ ਇਹ ਸਭ ਤੋਂ ਜ਼ਿਆਦਾ ਇਸ ਵਕਤ ਅਨਮੂਲੀ ਜਿਹੜੀ ਆਪਾਂ ਕਹਿ ਲਈਏ ਖਾਦ ਹੈ। ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਤੀ, ਇਹਦੇ ਵਿੱਚੋਂ ਤੁਹਾਡਾ ਧੰਦਾ ਕਿਵੇਂ ਬਣ ਸਕਦਾ। ਗੰਡੋਇਆ ਹਰੇਕ ਕੋਈ ਹੈ ਨੀ ਗਾ ਹਰੇਕ ਕੋਲ। ਇਹੀ ਗੰਡੋਇਆ ਇਹ ਖਾਸ ਕਿਸਮ ਹੈ। ਕਿਸਮ ਕਿਉਂ ਖਾਸ ਹੈ? ਇਹ ਕਿਸਮ ਜਿਹੜੀ ਹੈਗੀ ਹੈ ਛੇਤੀ ਪ੍ਰਜਨਨ ਕਰਦੀ ਹੈ, ਜ਼ਿਆਦਾ ਪੋਪੂਲੇਸ਼ਨ ਬਣਾਉਂਦੀ ਹੈ। ਐ ਤਾਂ ਗੰਡੋਏ ਆਪਣੇ ਵਾਹਣਾਂ 'ਚ ਵੀ ਹੈ, ਉਹ ਉਨੀ ਤੇਜ਼ੀ ਨਾਲ ਪੋਪੂਲੇਸ਼ਨ ਨਹੀਂ ਬਣਾਉਂਦੇ ਆਪਦੀ।
ਹੂੰ।
ਜਿੰਨੀ ਜ਼ਿਆਦਾ ਵਾਧਾ ਹੋਊਗਾ, ਪੰਜ ਕਿਲੋ ਤੋਂ ਪੰਦਰਾਂ ਕਿਲੋ ਬਣਨ 'ਚ ਜਿੰਨੀ ਛੇਤੀ ਕਰਨਗੇ, ਉਨੀ ਛੇਤੀ ਇਹ ਗਲੂਗਾ, ਠੀਕ ਹੈ ਜੀ। ਫਿਰ ਇਹਦੇ ਵਿੱਚ ਇੱਕ ਹੋਰ ਧਿਆਨ ਆ, ਹੁਣ ਕੀ ਕਰਨਾ, ਅਸੀਂ ਪਾਣੀ ਲਾਉਣੋਂ ਹਟ ਜਾਂਗੇ, ਥੱਲੇ ਗੰਡੋਏ ਚਲੇ ਜਾਣੇ ਆ। ਇਹਨੂੰ ਅਸੀਂ ਸਾਰੇ ਨੂੰ ਇਕੱਠਾ ਕਰ ਲਾਂਗੇ ਆਪਦੀ ਨੂੰ, ਇਹਨੂੰ ਉੱਤੋਂ ਲਾ ਕੇ ਫਿਰ ਛਾਣ ਲੈ ਲਾਂਗੇ ਜਿਵੇਂ ਘਰੇ ਵਰਤਦੇ ਆ। ਉਹਦੇ ਵਿੱਚ ਕੀ ਹੋਊਗਾ, ਸਾਡੀ ਜਿਹੜੀ ਖਾਦ ਆ ਸੁੱਕੀ ਥੱਲੇ ਆ ਜਾਊਗੀ ਤੇ ਗੰਡੋਏ ਉੱਤੇ ਹੋਣਗੇ, ਤੇ ਅਸੀਂ ਆਹ ਜਿਹੜੇ ਬੰਦ ਪਏ ਯੂਨਿਟ ਆ ਇਹਨਾਂ ਨੂੰ ਔਨ ਕਰ ਲਾਂਗੇ ਤੇ ਅਸੀਂ ਜਾਂ ਉਹਨਾਂ ਨੂੰ ਵੇਚ ਵੀ ਸਕਦੇ ਹਾਂ, ਠੀਕ ਹੈ, ਜਿਨ੍ਹਾਂ ਨੂੰ ਚਾਹੀਦੇ ਆ। ਸੋ ਇੱਕ ਸਹਾਇਕ ਧੰਦਾ ਕੰਮ ਤੁਹਾਡਾ ਆਰਗੈਨਿਕ ਦਾ ਕੰਮ, ਤੇ ਜਾਂ ਜਿਨ੍ਹਾਂ ਨੇ ਆਪਦੀ ਜ਼ਮੀਨ ਬਣਾਉਣੀ ਹੈ ਉਹਨਾਂ ਲਈ ਇਹ ਵਰਤਿਆ ਜਾ ਸਕਦਾ ਗੋਹੇ ਦਾ। ਮੈਂ ਆਪਾਂ ਕੀ ਕਰਦੇ, ਰੂੜੀਆਂ ਉਹਨੂੰ ਸੁੱਟ ਲੈਂਦੇ ਹਾਂ, ਉੱਥੇ ਪਈਆਂ ਰਹਿੰਦੀਆਂ, ਕੋਈ ਲੈ ਗਿਆ ਨਹੀਂ ਲੈ ਗਿਆ। ਇਹੀ ਹੈ, ਥੋੜੀ ਜਿਹੀ ਥਾਂ ਦੇ ਵਿੱਚ ਸਹੀ ਸੁਚੱਜੇ ਢੰਗ ਨਾਲ ਉਹਨੂੰ ਵਿਛਾ ਦਈਏ ਤੇ ਵਿੱਚ ਗੰਡੋਏ ਛੱਡ ਦਈਏ ਤਾਂ ਉਹ ਤੁਹਾਡੀ ਇੱਕ ਵਧੀਆ ਖਾਦ ਬਣ ਜੂ, ਵਿਕ ਵੀ ਜਾਊ ਤੇ ਇਹਦਾ ਤੁਸੀਂ ਅਸਰ ਵੇਖ।
ਇਹ ਇਹ ਮਾਡਲ ਆ ਸਰ ਤਿਆਰ ਕੀਤਾ ਵੀ ਕਿੱਦਾਂ ਕਿੱਦਾਂ ਇਹਦਾ ਪ੍ਰੋਸੀਜਰ ਸਾਰਾ ਉਥੋਂ?
ਨਹੀਂ ਨਹੀਂ, ਉਹ ਹਾਂ ਤੁਸੀਂ ਲੈ ਸਕਦੇ ਹੋ। ਇਹਦਾ ਇੱਕ ਕਾਰਨ ਸੀ, ਕਾਰਨ ਇਹ ਸੀ ਕਿ ਉਦੋਂ ਸਾਨੂੰ ਗੰਡੋਏ ਅਵੇਲੇਬਲ ਨਹੀਂ ਹੋ ਰਹੇ ਸੀਗੇ, ਤਾਂ ਮੀਨਵਾਈਲ ਜਿੰਨੇ ਸਾਨੂੰ ਅਵੇਲੇਬਲ ਹੋਏ ਪੰਜ ਕਿਲੋ, ਤਾਂ ਫਿਰ ਅਸੀਂ ਉਸ ਹਿਸਾਬ ਨਾਲ ਤਿੰਨ ਪ- ਆਪਦੀਆਂ ਜਿਹੜੀਆਂ ਹੈਗੀਆਂ ਹੈਗੀਆਂ ਤਿੰਨ ਚਲਾ ਲਏ, ਦੋਵਾਂ ਨੂੰ ਆਪਾਂ ਖਾਲੀ ਰੱਖਤਾ, ਠੀਕ ਹੈ ਜੀ।
ਤਿੰਨ ਯੂਨਿਟ ਚਲਾ। ਠੀਕ ਹੈ ਜੀ।
ਇਹ ਇਹਦੇ ਇੱਕ ਦੇ ਵਿੱਚ ਕਿੰਨਾ ਕੁ ਹੋਇਆ ਪੈਂਦਾ?
ਇਹਦੇ ਵਿੱਚ ਡੇਢ ਤੋਂ ਦੋ ਕਿਲੋ ਆ ਜੀ, ਉਹ ਤੁਹਾਡੇ ਸਾਈਜ਼ ਤੇ ਡਿਪੈਂਡ ਕਰਦਾ। ਹੁਣ ਘਰੇ ਤੁਹਾਡੇ ਕੋਲ ਇਹਦੇ ਵਿੱਚ ਦੋ ਕਿਲੋ, ਦੋ ਕਿਲੋ, ਹਾਂਜੀ,
ਦਸ ਬਾਈ,
ਦਸ ਬਾਈ ਛੇ।
ਦਸ ਬਾਈ ਤਿੰਨ ਬਾਈ ਤਾਂ ਨੂੰ ਤਿੰਨ, ਠੀਕ ਹੈ, ਉਹਨਾਂ ਤਿੰਨ ਬਾਈ ਤਿੰਨ, ਠੀਕ ਹੈ ਜੀ। ਇੱਕ ਕਿਊਬਿਕ ਫੁੱਟ ਦੇ ਵਿੱਚ ਦਸ ਕਿਲੋ, ਤੇ ਆਪ ਲਾ ਲਓ ਤੁਸੀਂ ਇਹ ਕਿੰਨਾ ਹੋਇਆ, ਚੁਰੰਜਾ ਸੱਠ ਹੈਂ। ਛੱਤ, ਹਾਂ ਇਹ ਵੀ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ, ਛੱਤ ਕਿਉਂ ਆ ਉੱਤੇ? ਛਾਂ ਚਾਹੀਦੀ ਹੈ, ਜੇ ਸਿੱਧੀ ਧੁੱਪ ਪੈਂਦੀ ਹੈ ਸੁੱਕਦਾ ਤਾਂ ਗੰਡੋਏ ਮਰ ਜਾਣੇ ਆ।
ਤੇ ਇਹਦੇ ਨਾਲ ਰੁੱਖਾਂ ਥੱਲੇ ਨਹੀਂ ਵਧੀਆ?
ਰੁੱਖਾਂ ਥੱਲੇ ਤੁਸੀਂ ਕਰ ਸਕਦੇ ਹੋ, ਔਰ ਇਹ ਪਲਾਨ ਤੁਹਾਡੇ ਕੋਲ ਉਹ ਵੀ ਬਹੁਤ ਵਧੀਆ।
ਠੀਕ ਹੈ।
ਇੱਕ ਸਾਡੇ ਫਾਰਮਰ ਹੈਗੇ ਲੱਖਣ ਕਲਾਂ ਦੇ, ਉਹਨਾਂ ਨੇ ਆਹੀ ਚੀਜ਼ਾਂ ਆਪਦੇ ਉਹਨਾਂ ਦੇ ਕੋਲ ਨਾ ਇੱਕ ਉਹਨਾਂ ਨੇ ਬਣਾਈ ਹੋਈ ਹੈ, ਕਹ ਲਓ ਫਲਦਾਰ ਦੀ ਇੱਕ ਬਗੀਚੀ, ਉਹਨਾਂ ਨੇ ਉਹਨਾਂ ਦੇ ਥੱਲੇ ਰੱਖੇ ਹੋਏ ਭਰ ਕੇ ਪੂਰੇ, ਤੇ ਉਹਨਾਂ ਦੇ ਜੇ ਆਪਾਂ ਚੱਕ ਕੇ ਵੇਖਦੇ ਗੰਡੋਏ ਬਹੁਤ ਜ਼ਿਆਦਾ ਹੁੰਦੇ।
ਨਹੀਂ, ਉਹਦੇ ਰੁੱਖਾਂ ਦੇ ਥੱਲੇ ਆਪਾਂ ਨੂੰ ਪੈਕਟਾਂ 'ਚ ਰੱਖਣੀ ਪਊ, ਇਦਾਂ ਨਹੀਂ।
ਉਹ ਵੀ ਆਹ ਵੀ ਬਣਾ ਸਕਦੇ ਹੋ, ਉਹ ਤੁਹਾਡੀ ਥਾਂ ਦੇ ਹਿਸਾਬ ਨਾਲ ਹੈ।
ਨਹੀਂ, ਇਦਾਂ ਫਿਰ ਉਹਦੀ ਉਹਦੀ ਜੜ ਥੱਲੋਂ ਜਾਂ ਪੱਕਾ ਕਰਨਾ ਪਊ, ਨਹੀਂ ਤੇ ਜੜ੍ਹਾਂ ਨੂੰ ਅਸਰ ਹੋਊ, ਹਨਾ, ਮੀਂਹ ਪਿਆ।
ਹਾਂ ਉਹ ਤੁਹਾਨੂੰ ਕਰਨਾ ਪਊਗਾ, ਤਾਈਓ ਤੁਹਾਨੂੰ ਕਿਹਾ ਥੱਲੇ ਰੂੜੀ ਵਿਛਾ ਕੇ ਉੱਤੇ ਪਰਾਲ ਵਿਛਾ ਕੇ ਫਿਰ ਗੋਹਾ, ਗੋਹੇ ਤੋਂ ਬਾਅਦ ਗੰਡੋਏ ਛੱਡਨੇ ਆ ਆਪਾਂ, ਤੇ ਫਿਰ ਐਂ ਢੱਕ ਸਕਦੇ ਹੋ, ਪਰਾਲ ਨਾਲ ਵੀ ਢੱਕ ਸਕਦੇ ਹੋ।
ਹਾਂਜੀ। ਠੀਕ
ਇਹ ਤਾਂ ਇਹੋ ਜਿਹੇ ਆ ਜਦੋਂ ਇੰਨੇ ਤੇਜ਼ ਹੋ ਜਾਂਦੇ ਆ ਨਾ, ਬੋਰੀ ਵੀ ਖਾ ਜਾਂਦੇ ਆ, ਅੱਧੀਆਂ ਬੋਰੀਆਂ ਵੀ ਖਾਧੀਆਂ ਹੋਣੀਆਂ ਇਹਨਾਂ ਨੇ।
ਠੀਕ ਹੈ, ਠੀਕ।
ਨਹੀਂ, ਉਹ ਗਰੋ ਬੈਗ ਚ ਕਿੱਦਾਂ?
ਹੂੰ।
ਥੱਲੇ ਪਲਾਸਟਿਕ ਸ਼ੀਟ ਵੀ ਹੋ ਜਾਂਦੀ ਹੈ।
ਗਰੋ ਬੈਗ ਦੇ ਵਿੱਚ ਹੁਣ ਧਿਆਨ ਦਿਓ, ਜੋ ਇੱਥੇ ਇੱਕ ਗਲਤੀ ਮੈਂ ਪਾਈ, ਮੇਰੇ ਤੋਂ ਪਹਿਲਾਂ ਤਾਂ ਬਣਿਆ, ਇਹਦੇ ਬਾਹਰ
ਹਾਂਜੀ, ਥੱਲੇ ਪਲਾਸਟਿਕ ਦਾ ਵਿਛਾ ਲਈ ਆ।
ਬਾਗਬਾਨੀ ਵਿਭਾਗ ਦਾ ਇਹਨਾਂ ਨਾਲੋਂ ਵਧੀਆ ਵਾ ਉੱਥੇ।
ਨੂੰ ਵੈਸੇ ਤਾਂ ਇਹ ਢਲਾਣ ਇੱਧਰ ਨੂੰ ਆ, ਜੇ ਪਾਣੀ ਜ਼ਿਆਦਾ ਲੱਗ ਜੇ ਤਾਂ ਫਿਰ ਇਹ ਢਲਾਣ ਬਾਹਰ ਆ ਜਾਂਦੀ ਹੈ,
ਬਾਗਬਾਨੀ ਦਾ। ਠੀਕ। ਹੂੰ।
ਉਹ ਪੰਜਾਹ ਹਜ਼ਾਰ ਰੁਪਇਆ ਸਬਸਿਡੀ ਵੀ ਦਿੰਦੇ ਆ।
ਇੱਧਰ ਨੂੰ ਪਾਣੀ ਆ ਜਾਂਦਾ, ਨਿ- ਨਿੱਤਰ ਜਾਂਦੇ ਆ।
ਅੱਛਾ।
ਤਾਂ ਉਹ ਵੇਖ ਲਓ, ਸਾਡੀ ਪੁਰਾਣੀ ਹੋ ਗਈ ਸੀਗੀ, ਗੰਡੋਏ ਲੇਟ ਮਿਲੇ, ਕਿਉਂਕਿ ਇੱਥੇ ਪਹਿਲਾਂ ਜਿਹੜਾ ਔਜਲਾ ਕਰਦੇ ਸੀਗੇ ਕੰਮ, ਇੱਥੇ ਸਾਨੂੰ ਗੰਡੋਏ ਲੇਟ ਮਿਲੇ, ਉਹਦੇ ਕਰਕੇ ਉਹ ਜ਼ਿਆਦਾ ਪੁਰਾਣੀ ਹੋ ਗਈ, ਤਾਂ ਉਹਨੂੰ ਫਿਰ ਪਾਣੀ ਨਹੀਂ ਉਹਨਾਂ ਜਾਂਦਾਗਾ ਤੇ ਗੰਡੋਏ ਖਾ ਨਹੀਂ ਪਾਉਂਦੇ, ਕਰ ਨਹੀਂ ਪਾਉਂਦੇ। ਹੈ ਕਿ ਹੁਣ ਇਹ ਗਲ ਗਈ, ਸੱਤ ਦਿਨ ਪੁਰਾਣੀ ਰੂੜੀ ਵਿੱਚ ਆਪਾਂ ਕੁਛ ਨਹੀਂ, ਥੱਲੇ ਆਪਾਂ ਉਹਨਾਂ ਵਾਸਤੇ ਬਿਸ- ਬਿਸਤਰਾ ਵਿਛਾਉਣਾ। ਜੇ ਕੱਚੀ ਜਗ੍ਹਾ ਪੱਕੀ ਜਗ੍ਹਾ ਥੱਲੇ ਪਰਾਲ ਵਿਛਾ ਦਿਓ, ਜੇ ਕੱਚੀ ਜਗ੍ਹਾ ਰੂੜੀਆਂ ਤੇ ਉੱਤੇ ਪਰਾਲ ਵਿਛਾ ਕੇ ਗੋਹਾ ਪਾਉਣਾ, ਗੋਹਾ ਪਾ ਕੇ ਸੱਤ ਦਿਨ ਪੁਰਾਣਾ ਤੁਸੀਂ ਇਹਦੇ ਉੱਤੇ ਕੀ ਕਰਨੇ ਆ, ਗੰਡੋਏ ਛੱਡ ਦੇਣੇ ਆ। ਤੇ
ਇਸ ਮਾਡਲ ਕੀ ਹੋ ਸਕਦਾ ਉਹ ਉਹ ਆਪਾਂ ਦੇਖ ਲਈਏ।
ਹੁਣ ਆਪਣੇ ਕੋਲ ਸਾਰਾ ਕੁਝ ਹੈਗਾ। ਜੇ ਤੁਸੀਂ ਆਖੋ ਨਾ ਵੀ ਜਿੱਦਾਂ ਬੀਜ ਜਿਹੜਾ ਤੁਸੀਂ ਕਹਿੰਦੇ ਪ੍ਰੋਪਰ ਇੱਕ ਦਾਣਾ, ਉਹ ਆਪਣੇ ਕੋਲ ਮਸ਼ੀਨਰੀ ਵੀ ਹੈਗੀ, ਸੈਲਰ ਦਾ ਕੰਮ ਹੋਣਾ। ਉਹ ਫਿਰ ਜੇ ਆਪਾਂ ਜਿਸ ਤਰ੍ਹਾਂ ਆਪਾਂ ਪ੍ਰੋਪਰ ਇੱਕ ਸਾਰਾ ਬੀਜ ਕੱਢਣਾ ਹੋਵੇ, ਉਹਦੇ ਜਿਸ ਤਰ੍ਹਾਂ ਆਪਾਂ ਚੌਲ ਦੀ ਸੁਣਾਈ ਕਰਦੇ ਆ, ਉਹ ਵੈਸੇ ਮੇਰੇ ਦਿਮਾਗ 'ਚ ਹੈਗਾ, ਪਰ ਅਸੀਂ ਅਜੇ ਸਾਡਾ ਸਾਰਿਆਂ ਭਰਾਵਾਂ ਦਾ ਮੇਲ ਨਹੀਂ ਬੈਠਾ, ਉਸ ਤਰ੍ਹਾਂ ਕੀ ਇਰਾਦਾ ਹੈ।
ਨਹੀਂ, ਜੇ ਤੁਸੀਂ ਸੀਡ ਦਾ ਕੰਮ ਕਰਨਾ ਚਾਹੋਗੇ, ਕੋਈ ਪ੍ਰੋਬਲਮ ਨਹੀਂ ਹੈ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂਜੀ,
ਜੋ ਤੁਹਾਨੂੰ ਹੈਲਪ ਦੀ ਲੋੜ ਹੈਗੀ, ਅਸੀਂ ਦੱਸ ਦੇਣਾ ਕੀ ਹੈ ਜੀ।
ਠੀਕ ਹੈ।
ਤੁਹਾਨੂੰ ਇੱਕ ਸਪੈਸ਼ਲ ਟ੍ਰੇਨਿੰਗ ਆਰਗੇਨਾਈਜ਼ ਕਰਵਾ ਦੇਵਾਂਗੇ, ਕੁਝ ਵੀ ਹੈਗਾ, ਜਿੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ ਵਿਜ਼ਿਟ ਕਰਵਾ ਦਾਂਗੇ।
ਸਿਰਫ ਮੇ ਸਾਡਾ ਇਹੋ ਹੀ ਪਰਿਵਾਰ ਦਾ ਵੀ ਇਹੋ ਹੀ ਮੋਟਿਵ ਸੀ ਵੀ ਚਲੋ ਜਿੰਨਾ ਵੀ ਹੋ ਸਕੇ ਘੱਟ ਖਰਚਾ ਕਿਸਾਨਾਂ ਦੀ ਹੈਲਪ ਕੀਤੀ ਜਾਵੇ, ਸਭ ਤੋਂ ਵੱਡਾ ਮੋਟਿਵ ਇਹੋ ਹੀ। ਇਹ ਚੈਨਲ ਬਣਾਉਣ ਦਾ ਕਾਰਨ ਵੀ ਇਹੋ ਹੀ, ਕਿਉਂਕਿ ਮੇਰੇ ਕੋਲ ਨਾ ਇੱਕ
ਪੁਲ ਦਾ ਕੰਮ ਕਰਦੇ ਹਾਂ, ਇੱਕ ਕੈਰੀਅਰ ਦਾ ਕੰਮ ਕਰ ਰਹੇ ਹਾਂ। ਦੂਸਰੀ ਚੀਜ਼ ਆ ਜਾਂਦੀ ਹੈ ਨੈਚੁਰਲ ਰਿਸੋਰਸ ਮੈਨੇਜਮੈਂਟ, ਪ੍ਰਾਕ੍ਰਿਤਿਕ ਸਰੋਤਿਆਂ ਦੀ ਸਾਂਭ ਸੰਭਾਲ, ਜਿਹਦੇ 'ਚ ਅਸੀਂ ਹਵਾ, ਪਾਣੀ ਅਤੇ ਮਿੱਟੀ ਦੀ ਸਾਂਭ ਸੰਭਾਲ ਦੇ ਕੰਮ ਕਰ ਰਹੇ ਹਾਂ, ਜਿਹਦੇ 'ਚ ਆਪਾਂ ਫਾਰਮਰਸ ਨੂੰ free of cost agro forestry the plantation provide ਕਰਵਾਉਂਦੇ ਹਾਂ, ਸਬਸਿਡੀਜ਼।
ਬੂਟ ਉਹ ਪਾ ਕਰ ਜਿਹੜੇ ਭੱਜ ਪਾ ਕੇ ਭੱਜਣ ਵਾਲੇ ਹੁਣ ਉਂਗਲਾਂ ਹੀ।
ਵੀ ਪਾ ਕੇ ਉਸਨੇ ਭਾਜੇ ਨਹੀਂ, ਇਹਨਾਂ ਨੂੰ ਜਾਣਾ ਬੜਾ ਹੌਲੇ ਆ, ਆਪਾਂ ਹੌਲੇ ਬੜੇ ਆਏ।
ਆਹ
ਤੈਨੂੰ ਵੀ ਲੈ ਕੇ ਦਿੰਨੇ ਇੱਥੋਂ।
ਇਹ ਬਲੌਗ ਚ ਪਾ ਦੇਣੇ ਨਾ।
ਤੀਹ ਰੁਪਈਏ ਫੁੱਟ ਦਾ ਕਰਦੇ ਆ, ਤੇ ਇਹਨੇ ਵਿਚਾਰੇ ਨੇ ਕਹਿੰਦਾ ਵੀ ਤੁਸੀਂ ਤੁਹਾਨੂੰ ਮੈਂ ਸੈਂਪਲ ਹੀ ਦੇਣਾ ਗੁਰਦੁਆਰਾ ਸਾਹਿਬ ਵਿੱਚ, ਤੇ ਝੜਦਾ ਵੀ ਨਹੀਂਗਾ ਛੇਤੀ ਸਲਾਬ ਦੇ ਨਾਲ।
ਹਾਂ, ਨਹੀਂ ਸਲਾਹ ਬਣਾ ਨਹੀਂ, ਵੇਖ ਕੇ ਯਾਰ ਆਪ ਹੀ ਸਾਰਿਆਂ ਨੂੰ ਪਤਾ ਲੱਗਦਾ ਵਾ ਵੀ ਬਹੁਤ ਸੋਹਣਾ ਰੰਗ ਹੋਇਆ।
ਬਹੁਤ ਸਾਰਾ ਆ ਕੇ ਮੈਂ ਵੇਖਿਆ ਹੁਣ ਲੋਕੀ ਕਰਦੇ ਬਾਹਰ ਉਹ ਆ।
ਇਹ ਦੇਖੋ, ਇਹਨਾਂ ਦਾ ਕੀ ਹੈ ਨਾ, ਇਹ ਦੇਖੋ, ਆ ਇੱਕ ਦਾਣੇ ਇਹ ਵਾਈਟ ਕਲਰ ਦਾ ਹੈ ਨਾ, ਦੂਸਰਾ ਸ਼ੇਡ ਇਹਦੇ ਤੇ ਤਿਆਰ ਹੋ ਜਾਣਾ ਹੈ ਆਪਣਾ ਰੈੱਡ ਕਲਰ ਦਾ, ਤੀਸਰਾ ਗਨ ਚਲਾਉਂਗਾ ਉਹ ਹੋ ਜਾਣਾ ਹੋਰ ਕਲਰ ਦਾ ਸਿਲੈਕਟ, ਯਾਨੀ ਤਿੰਨ ਚਾਰ ਕਲਰ ਇਹਦੇ ਉੱਪਰ ਲਗਾ ਸਕਦੇ ਆਪਾਂ।
ਹੂੰ।
ਹੂੰ
ਦੂਰੋਂ ਦੇਖੋਗੇ ਇਦਾਂ ਲੱਗੇਗਾ ਕੋਈ ਵੱਖਰਾ ਹੀ ਚੀਜ਼ ਹੈ।
ਹੂੰ
ਆ ਸਾਰਾ ਚੀਜ਼ ਹੈ ਨਾ ਇਹ ਗਨ ਨਾਲ ਜਿਹੜਾ।
ਉਦੋਂ ਕਿਹੜੀ ਉਹ ਮਾਸਟਰ ਦੀ ਕੋਠੀ 'ਚ ਆਪਾਂ ਵੇਖਿਆ ਸੀ ਅੰਦਰ, ਉਹਨਾਂ ਪੌੜੀ ਤੇ ਹੋਰ ਬਣਾਇਆ ਸੀ ਇਹਦਾ ਕਰ ਕਰਕੇ ਉਹ ਬੜੀ ਵਧੀਆ ਚੀਜ਼ ਬਣਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਨਹੀਂ ਵਧੀਆ ਵੀ।
ਨਹੀਂ ਦੂਜਾ
ਹੂੰ
ਉਹਦਾ ਅੱਜ ਮਰ ਗਿਆ ਅਗਲਾ ਤਾਂ ਫਿਰ ਠੀਕ ਆ, ਫਿਰ ਤਾਂ ਕੰਮ।
ਓਏ ਹੋ ਜਾਣਾ ਉਹਦਾ ਮਸਲਾ ਤੈਨੂੰ ਦੱਸਤੀ।
ਨਹੀਂ ਤੇ ਜਿਹੜਾ ਚਿੱਟਾ ਸਵਾਂਕ ਉਹਨੂੰ ਕਿਹੜਾ?
ਚਿੱਟੇ ਸਵਾਂਗ ਨੂੰ ਯਾਰ ਦੂਜੀ ਨੋਵਾ ਲੈਕ ਤੇ ਜਾਂ ਨੋਮਨੀ ਗੋਲਡ।
ਨਹੀਂ ਤੇ ਨੌਮਨੀ ਗੋਲਡ ਦਾ ਤੇ
ਨੋਮਨੀ ਗੋਲਡ ਜਿਹੜੀ ਆ ਨੋਵਾ ਲੈਕ ਨੂੰ ਸਸਤੀ ਪੈਂਦੀ ਆ।
ਨਹੀਂ ਤੇ ਅੱਗੇ ਕੀਤੀ ਤੇ ਅੱਗੇ ਨਹੀਂ ਫਰਕ ਪਿਆ।
ਪਾਈ ਥੋੜੀ ਹੋਊ ਯਾਰ, ਪਰ ਯਾਰ ਨੋਮਨੀ।
ਨਹੀਂ ਯਾਰ, ਤੀਹ ਐਮ ਐਲ ਪਾਈ ਆ।
ਅੱਜ ਆਪਾਂ ਕਪੂਰਥਲਾ ਜ਼ਿਲ੍ਹਾ ਆਪਣੇ ਕ੍ਰਿਸ਼ੀ ਵਿਗਿਆਨ ਜੋ ਆਪਣੇ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵਾ, ਤੇ ਉੱਥੇ ਅੱਜ ਸੈਮੀਨਾਰ ਕਰਾਇਆ ਸੀ ਡਾਕਟਰਾਂ ਨੇ, ਤੇ ਬਹੁਤ ਵਧੀਆ ਤੇ ਬੜੀਆਂ ਜਾਣਕਾਰੀ ਵਾਲੀਆਂ ਗੱਲਾਂ ਡਾਕਟਰ ਸਾਹਿਬ ਨੇ ਸਮਝਾਈਆਂ ਕਿਸਾਨਾਂ ਨੂੰ, ਤੇ ਉਹਨਾਂ ਦੇ ਜਿਹੜੇ ਆ ਸਾਰੇ ਜਿਸ ਤਰ੍ਹਾਂ ਵੀ ਜੋ ਜੋ ਸਮੱਸਿਆਵਾਂ ਸੀ ਕਿਸਾਨਾਂ ਦੀਆਂ ਸਾਰੀਆਂ ਸੁਣੀਆਂ। ਤੇ ਇਹਦੇ ਨਾਲ ਕੀ ਹੁੰਦਾ ਵੀ ਜਿੱਦਾਂ ਜਿਹੜੀ ਡੀਲਿੰਗ ਆ ਨਾ ਕਿਸਾਨਾਂ ਦੀ।
ਡਾਕਟਰ ਸਾਹਿਬਾਨ ਦੇ ਨਾਲ। ਚਲੋ ਫੀਲਡ ਦੇ ਵਿੱਚ ਤੇ ਆਪਾਂ ਕੰਮ ਕਰਨਾ ਹੁੰਦਾ ਵਾ ਤੇ ਉਹਨਾਂ ਵੀ ਕਰਨਾ ਹੁੰਦਾ ਵਾ। ਇਹਦੇ ਨਾਲ ਕੀ ਹੁੰਦਾ ਵੀ ਜਾਣਕਾਰੀ ਜਿਹੜੀ ਸਾਂਝੀ ਕਰ ਲਈਏ ਨਾ, ਉਹਦੇ ਨਾਲ ਆਪਾਂ ਨੂੰ ਜੇ ਆਪਣੇ ਵਿੱਚ ਨੁਕਸ ਹੋਵੇ ਜਾਂ ਕੋਈ ਵੀ ਹੋਵੇ, ਉਸੇ ਵੇਲੇ ਆਪਾਂ ਨੂੰ ਉਸ ਚੀਜ਼ ਬਾਰੇ ਪਤਾ ਲੱਗ ਜਾਂਦਾ। ਤੇ ਡਾਕਟਰ ਸਾਹਿਬਾਨ ਨੇ ਬਹੁਤ ਵਧੀਆ ਕਿਸਾਨਾਂ ਨੂੰ ਐਪਰੀਸ਼ੀਏਟ ਕੀਤਾ, ਸਮਝਾਇਆ, ਉਹਨਾਂ ਦੀਆਂ ਗੱਲਾਂ ਸੁਣੀਆਂ। ਅੱਜ ਦਾ ਜਿਹੜਾ ਦਿਨ ਸੀ ਨਾ, ਪਹਿਲਾਂ ਜੀਅ ਕਰਦਾ ਵੀ ਯਾਰ ਕਿੱਧਰ ਚਲੇ ਚੱਲੇ ਆ, ਪਰ ਜਦੋਂ ਉੱਥੇ ਜਾ ਕੇ ਆਪਾਂ ਜਿਹੜਾ ਸੈਮੀਨਾਰ ਸਾਰਾ ਅਟੈਂਡ ਕੀਤਾ ਤੇ ਬਹੁਤ ਵਧੀਆ ਲੱਗਾ। ਇਸ ਕਰਕੇ ਮੈਂ ਸਾਰੇ ਕਿਸਾਨਾਂ ਨੂੰ ਅਪੀਲ ਕਰਦਾ ਵੀ ਜਦੋਂ ਕੋਈ ਕਿਸਾਨਾਂ ਨਾਲ ਖੇਤੀਬਾੜੀ ਨਾਲ ਰਿਲੇਟਡ ਕੋਈ ਵੀ ਸੈਮੀਨਾਰ ਜਿਹੜਾ ਵਾ ਆਪਣਾ ਕਰਾਇਆ ਹੋਵੇ ਤੇ ਉਹ ਉਹਦੇ ਵਿੱਚ ਜ਼ਰੂਰ ਸਾਰੇ ਕਿਸਾਨ ਪਹੁੰਚਿਆ ਕਰੋ। ਤੇ ਮੇਰੇ ਵੀਰ, ਵੱਧ ਤੋਂ ਵੱਧ ਆਪਾਂ ਨੂੰ ਜਾਣਕਾਰੀ ਮਿਲਦੀ ਆ, ਸਮੱਸਿਆਵਾਂ ਜਿਹੜੀਆਂ ਆਪਣੀ ਖੇਤੀਬਾੜੀ ਦੇ ਵਿੱਚ ਆਪਾਂ ਡਾਕਟਰ ਸਾਹਿਬਾਨ ਨੂੰ ਦੱਸਦੇ ਆ ਤੇ ਉਹਨਾਂ ਦਾ ਹੱਲ ਕਰਕੇ ਕਿਹੜੀਆਂ ਦਵਾਈਆਂ ਆਪਾਂ ਨੂੰ ਉਹਨਾਂ ਸੁਜੈਸਟ ਕਰਨੀਆਂ, ਸਾਰਾ ਕੁਝ ਜਿਹੜਾ ਵਾ ਆਪਾਂ ਨੂੰ ਅੱਜ ਉਹਨਾਂ ਨੇ ਦੱਸਿਆ। ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਸੀ ਅੱਜ ਉਹਨਾਂ ਨੇ ਦੱਸਿਆ, ਜਿਹੜੀ ਘੋੜਾ ਘਾਹ ਆਪਣਾ ਜਿਹੜਾ ਤਿੜਾਂ ਵਾਂਗੂ ਲੱਗ ਕੇ ਤੇ ਉਤਲੇ ਬੰਨੇ ਜਾ ਕੇ ਫੁੱਲ ਬਣਾਉਂਦਾ ਵਾ, ਉਹਦੇ ਬਾਰੇ ਅਸੀਂ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਨੂੰ ਇੱਕੋ ਗੱਲ ਦੱਸੀ, ਰਾਈਸ ਸਟਾਰ ਜਿਹੜੀ ਦਵਾਈ ਆ ਉਹ ਆਈ ਆ ਇਹਨੂੰ ਜਿਹੜੀ ਖਤਮ ਕਰਨ ਵਾਸਤੇ। ਤੇ ਬਾਕੀ ਸਾਰੀਆਂ ਦਵਾਈਆਂ ਬਾਰੇ ਵੀ ਜ਼ਿਕਰ ਕੀਤਾ, ਜਿੱਦਾਂ ਜਿੱਦਾਂ ਵੀ ਹੋਇਆ ਸਾਰਿਆਂ ਬਾਰੇ ਅੱਜ ਉਹਨਾਂ ਨੇ ਆਪਾਂ ਨੂੰ ਵਿਸਥਾਰ ਦੇ ਨਾਲ ਸਮਝਾਇਆ, ਡੀਲ ਕੀਤਾ ਤੇ ਆਪਾਂ ਨੂੰ ਕੰਪੋਸਟ ਖਾਦ ਜਿਹੜੀ ਆਪਾਂ ਗੰਡੋਇਆ ਵਾਲੀ ਖਾਦ ਉਹਨਾਂ ਬਾਰੇ ਸਮਝਾਇਆ ਸਾਰਾ ਕੁਝ, ਤੇ ਬਹੁਤ ਵਧੀਆ ਲੱਗਾ ਇਸ ਕਰਕੇ। ਤੇ ਹੁਣ ਉੱਥੋਂ ਆਣ ਕੇ ਤੇ ਆਪਾਂ ਅੱਜ ਤੁਹਾਨੂੰ ਆਪਣਾ ਬਾਗ ਦਿਖਾਉਂਦੇ ਆ, ਜਿਹੜਾ ਆਪਾਂ ਉਹਨਾਂ ਨਾਲ ਵੀ ਗੱਲ ਕੀਤੀ ਤੇ ਉਹ ਆਂਦੇ ਵੀ ਚਲੋ ਫਸਲਾਂ ਦੇ ਨਾਲ ਨਾਲ ਆਪਾਂ ਜਿਹੜਾ ਵਾ ਖੇਤੀਬਾੜੀ ਦੇ ਵਿੱਚ ਬਾਗਬਾਨੀ ਵੀ ਤੇ ਪਪੂਲਰ, ਸਪੈਦੇ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਵਾ ਉਹ ਆਪਾਂ ਵਧਾਈਏ, ਜਿਹਦੇ ਨਾਲ ਕਿ ਕਿਸਾਨਾਂ ਨੂੰ ਜਿਹੜੀ ਆ ਦੋਵੇਂ ਪਾਸੇ ਆਮਦਨ ਆਵੇ। ਕਿਉਂਕਿ ਫਸਲਾਂ ਦੇ ਵਿੱਚ ਜਿਹੜਾ ਹੁੰਦਾ ਵਾ ਵੀ ਚਾਰ ਚੁਫੇਰੇ ਆਪਾਂ ਨੂੰ ਮਾਰਾਂ ਪੈ ਜਾਂਦੀਆਂ ਬਿਮਾਰੀ ਦੀਆਂ ਜਾਂ ਕੁਛ ਵੀ ਆ, ਤੇ ਜਿਹੜੇ ਇਹ ਪਪੂਲਰ ਸਪੈਦੇ ਆ ਇਹਨਾਂ ਦੇ ਨਾਲ ਕੀ ਹੁੰਦਾ, ਆਪਾਂ ਨੂੰ ਪੰਜਾਂ ਸਾਲਾਂ ਬਾਅਦ ਜਾਂ ਛੇਆਂ ਸਾਲਾਂ ਬਾਅਦ ਜਦੋਂ ਆਮਦਨ ਆਉਂਦੀ ਆ ਤੇ ਕਿਸਾਨ ਦੀ ਜਿਹੜੀ ਆ ਵਧੀਆ ਬਾਂਹ ਫੜੀ ਜਾਂਦੀ ਆ। ਤੇ ਹੁਣ ਤੁਹਾਨੂੰ ਆਪਾਂ ਬਾਗ ਦੇ ਦਰਸ਼ਨ ਕਰਾਉਣੇ ਆ,
ਜ਼ੂਮ ਚ ਬਣਾ।
ਆਪਾਂ ਲਾਗੇ ਚੱਲ ਜਾਣਾ।
ਨਾਲ ਲੱਗਾ ਵੀ ਦਿਖਾਣਾ।
ਹੁਣ ਇਹਨੂੰ ਲਾ ਲਈ। ਹਾਂ, ਇੱਕ ਵਾਰ ਸੱਤੇ ਹੋਣਾ ਆਖਿਆ ਸ਼ਰੀਨ ਆ ਤੇ ਵੱਢ ਕੇ ਰਾਤਾੜ ਦੂਜਾ
ਇਹ ਦੂਜਾ ਵਾ। ਕਿਹਾ ਕਈ ਔਲੇ ਕਿਤੇ ਸ਼ਰੀਰ ਆ।
ਔਲੇ ਦਾ ਬੂਟਾ, ਤੇ ਡੈਡੀ ਨੇ ਆਖਿਆ ਵੀ ਸਾਫ਼ ਕਰ ਦਿਓ ਲਾਗੇ ਲਾਗੇ। ਇਹਨਾਂ ਪਹਿਲਾਂ ਆਣ ਕੇ ਇਹਦਾ ਹੀ ਵੱਢਿਆ, ਐਡਾ ਹੀ ਬਰੋਬਰ ਤੇ ਬੂਟਾ ਵੱਢ ਕੇ ਸੁੱਟਤਾ। ਡੈਡੀ ਕਹਿੰਦਾ ਇੱਥੇ ਔਲਿਆਂ ਦਾ ਬੂਟਾ ਸੀ ਹੈ, ਐਂ ਤੇ ਕਿਹਾ ਸ਼ਰੀਨ ਆ ਇਹ।
ਜ਼ੂਮ ਕਰਕੇ ਦਿਖਾ।
ਆ ਵੇਖ, ਇਹ ਵੇਲਾ ਬੁੜਾ ਡੈਡੀ ਨੇ ਨਾ ਸਿਰਫ ਇਹਨਾਂ ਨੂੰ ਕੋਈ ਆਖਿਆ ਨਹੀਂ, ਨਹੀਂ ਤੇ ਇਹਨਾਂ ਨੇ ਬੜੀ ਧੀਕੜ ਵਾਹੁਣੀ।
ਡੈਡੀ ਵੇਂਹਦਾ ਫਿਰ ਮੇਰਾ ਇੱਥੇ ਯਾਰ ਔਲਿਆਂ ਦਾ ਬੂਟਾ ਹੀ, ਤੇ ਇਹਨਾਂ ਔਲਿਆਂ ਦਾ ਬੂਟਾ ਪੁੱਟ ਕੇ ਉਹ ਰੱਖਿਆ। ਇਹ ਆਪਣੇ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਤਰ੍ਹਾਂ ਦੇ ਫਲ ਹੁੰਦੇ ਆ ਤੇ ਉਹ ਸਾਰੇ ਲਾਏ ਆ।
ਕਿੰਨੂ ਬਹੁਤ ਆ ਪਰ ਲੱਗਦੇ ਨਹੀਂ। ਮਾੜੇ ਅੰਬਾਂ ਨਾਲ ਭਰਿਆ।
ਅੰਬ ਵਾ।
ਕੋਈ ਬੰਦਾ ਸਾਨੂੰ ਇਹ ਜਾਣਕਾਰੀ ਦੇਵੇ, ਕਿੰਨੂ ਲੱਗ ਜਾਂਦੇ ਪਰ ਡਿੱਗ ਪੈਂਦੇ ਆ।
ਡਿੱਗਣ ਦਾ ਕਾਰਨ ਆਪਣੇ ਆ ਵਾ ਸਮੱਸਿਆ।
ਜ਼ੂਮ ਕਰਨਾ। ਕੋਈ ਹੱਲ ਦੱਸਣ ਕੋਈ ਮੇਰੇ ਵੀਰ ਕੋਈ।
ਸਾਲ ਦੱਸਣ ਡਿਆ ਤੈਨੂੰ ਮੈਂ ਪੁੱਛ ਕੇ ਆਇਆ, ਸਲਾਬ ਨਹੀਂ ਚਾਹੀਦੀ ਥੱਲੇ।
ਕਿੱਥੋਂ? ਸਲਾਬ ਤੋਂ ਜੰਮੀ ਪੈਂਦੇ ਰਹਿੰਦੇ ਬਾਰਿਸ਼ਾਂ ਦਾ ਮਾਹੌਲ।
ਨੀਵੇਂ ਥਾਂ ਆਪਾਂ ਲਾਇਆ ਨਾ ਬਾਗ, ਬਾਗ ਤਾਂ ਟੌਪ ਦੇ ਥਾਂ ਲਾਇਆ ਵਾ ਨਾ, ਬਾਗ ਤੇ ਬਹੁਤ ਟਿਕਾਣੇ ਲਾਇਆ ਵਾ। ਕਿੰਨੂ ਬਹੁਤ ਵਧੀਆ, ਵੇਖੋ ਕਿੰਨੂ ਲੱਗੇ ਆ, ਸਾਰੇ ਤਰ੍ਹਾਂ ਦੇ ਕਿੰਨੂ। ਇਹ ਆਪਣੇ ਫਾਦਰ ਸਾਹਿਬ ਦੀ ਡਿਊਟੀ ਹੁੰਦੀ ਇੱਥੇ ਬੂਟਿਆਂ ਦੇ। ਤੇ ਆੜੂ, ਆੜੂਆਂ ਦਾ ਬਹੁਤ ਵਧੀਆ ਜਿਹੜਾ ਫਲ ਲੱਗਦਾ ਇਹਨਾਂ ਨੂੰ। ਤੇ ਇੱਧਰ ਆਪਾਂ ਤਰ੍ਹਾਂ ਤਰ੍ਹਾਂ ਜਿਹੜੀਆਂ ਮਿੱਟੀ ਦੇ ਉੱਤੇ ਚੜਾ ਦਈਦੀਆਂ ਵਾ। ਅੰਬ ਵੀ ਸਾਰੇ ਤਰ੍ਹਾਂ ਦੇ, ਪੰਦਰਾਂ ਤਰ੍ਹਾਂ ਦੇ ਅੰਬ ਆਂਦੇ, ਪਰ ਉਹ ਜੇ ਉਹ ਲਾਗੇ ਹੁੰਦੇ ਤੇ ਫਿਰ ਤੁਹਾਨੂੰ ਦਿਖਾਉਣਾ ਸੀ ਉਹਨਾਂ ਨੇ ਅੰਬ ਕਿੱਦਾਂ ਸਾਂਭੇ ਆ। ਬਾਕੀ ਉਹਨਾਂ ਨੂੰ ਕੱਲੇ ਕੱਲੇ ਬੂਟੇ ਦਾ ਪਤਾ ਇਹਦਾ ਕੀ ਨਾਮ ਆ, ਤੇ ਸਾਨੂੰ ਅਜੇ ਭੁਲੇਖਾ ਪੈ ਜਾਂਦਾ। ਖਜੂਰਾਂ ਤੱਕ ਸਾਰੇ। ਹਾਂ ਕਿੱਦਾਂ ਰਾਣੇ, ਆਹ ਕੱਢਣ ਵਾਲਾ ਇਧਰੋਂ ਗੰਦ ਵਾਵਾ ਜੀ। ਅੱਛਾ ਅੱਛਾ। ਤੇ ਆ ਆਪਣਾ ਆ ਗਿਆ ਪਪੀਤਾ, ਤੇ ਆ ਡਰੈਗਨ ਫਰੂਟ ਐਰਕੀ ਲੱਗੂਗਾ, ਅਮਰੂਦ ਆ, ਆਪਣੇ ਸੇਬ, ਆਹ ਮਿਰਚਾਂ ਲੱਗੀਆਂ ਆ, ਆਪਣੇ ਲੱਗੀ ਆ ਅੰਜੀਰ, ਬਹੁਤ ਜ਼ਿਆਦਾ ਲੱਗਦੇ ਵੀ। ਅੰਜੀਰ ਦਾ ਬੂਟਾ ਪੂਰਾ ਲੱਦਿਆ ਪਿਆ ਵਾ। ਬਹੁਤ ਪਿਆਰ ਨਾਲ ਜਿਹੜਾ ਬਾਗ ਵਾ ਨਾ, ਬਾਗ ਇੱਕ ਪੁੱਤਾਂ ਵਾਂਗੂ ਸਾਂਭਣਾ ਪੈਂਦਾ, ਰੋਜ਼ ਗੇੜਾ ਮਾਰਨਾ, ਰੋਜ਼ ਵੇਖਣਾ ਹਰ ਇੱਕ ਚੀਜ਼, ਕਿਉਂਕਿ ਇਹਦੇ ਵਿੱਚ ਆਪਾਂ ਤੇ ਗੱਲਾਂ ਕਰਦੇ ਨਾਲ ਨਾਲ ਨਜ਼ਾਰਾ ਆਉਂਦਾ ਆ। ਸਾਰੇ ਆ ਥੋੜ੍ਹਾ ਜਿਹਾ ਨਾ ਮੀਂਹ ਜ਼ਿਆਦਾ ਪੈਣ ਨਾਲ ਸਲਾਬ ਜੀ ਫੜ ਗਏ ਬੂਟੇ। ਇੱਧਰ ਸਾਰੀ ਸਬਜ਼ੀ ਆ, ਸਬਜ਼ੀ ਹੁਣ ਇਹ ਪੁੱਟ ਕੇ ਦੁਬਾਰਾ ਨਵੀਂ ਲੱਗੂਗੀ। ਹੁਣ ਬਤਾਊਂ ਰਹਿ ਗਏ। ਆ ਚਾਈਨੀਜ਼ ਅਮਰੂਦ ਆ ਇਹਨੂੰ ਆਂਦੇ, ਇਹ ਨਿੱਕਾ ਜਿਹਾ ਵਾ ਤੇ ਬਹੁਤ ਸੋਹਣਾ ਲੱਗਦਾ ਏ। ਉਹ ਕਰੇਲੇ ਲੱਗੇ ਆ। ਇਹ ਆਪਣੀ ਸਬਜ਼ੀ ਆ ਜਿਹੜੀ ਛੋਟੀ ਜੀ।
ਹੁਣ ਸਾਰੇ ਸਾਧਨ ਧੋ ਕੇ ਅੰਦਰ ਲਾਈ ਜਾਂਦੇ ਵੀਰ। ਚਲੋ ਕੰਮ ਨਿਬੜ ਗਿਆ ਤੇ ਇਸ ਤੋਂ ਬਾਅਦ ਚ ਹੁਣ ਫੇਰ ਆਉਂਦੇ, ਹੁਣ ਸੀਜ਼ਨ ਤੋਂ ਬਾਅਦ ਕੱਢਾਂਗੇ। ਰਾਜੇ ਵਾਲੇ ਆ ਵੀਰਾਂ ਦਾ ਇਹ ਆਪਣਾ ਇਕੱਤੀ ਝੋਨਾ ਕਿੰਨੇ ਦਿਨਾਂ ਦਾ ਹੋ ਗਿਆ ਜਿਹੜਾ ਇਹ? ਮੈਨੂੰ ਸ਼ੱਕ ਤੂੰ ਲਾ ਲਾ ਵੀਹ ਤੋਂ ਬਾਅਦ ਹੀ ਲੱਗਾ। ਆਹੋ, ਤੇ ਅੱਜ ਕਿੰਨੀ ਹੋ ਗਈ? ਸਤਾਈ। ਮਹੀਨੇ ਕੁ ਦਾ ਹੋ ਗਿਆ ਫਿਰ। ਤੇ ਆ ਆਪਣਾ ਤਿਹੱਤਰ ਜ਼ੀਰੋ ਇੱਕ ਹਾਈਬ੍ਰਿਡ। ਬਾਕੀ ਇਹ ਮੋਟਰ ਤੇ ਸਾਰਾ ਇਕੱਤੀ ਆ। ਕਈ ਵੀਰਾਂ ਦੇ ਸਾਡਾ ਇਕੱਤੀ ਝੋਨਾ ਰੰਗ ਨਹੀਂ ਫੜਦਾ, ਆਪਣਾ ਤੇ ਬਹੁਤ ਵਧੀਆ ਇਹਨੇ ਰੰਗ ਢੰਗ ਫੜਿਆ ਵਾ। ਹੁਣ ਇਹਨੂੰ ਸਪਰੇਅ ਕਰਕੇ ਹਟੇ ਆ, ਖਾਦ ਪਾ ਕੇ ਹਟੇ ਆ। ਫੋਰਮੈਨ ਛੱਡ ਕੇ ਗਿਆ ਟਰੈਕਟਰ ਫਿਰ। ਚਲੋ ਅੱਜ ਦਾ ਸਾਰਾ ਦਿਨ ਪਿਆ ਸਹੀ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਮਿਲਾਂਗੇ।
ਹਾਂਜੀ, ਕੀ ਹਾਲ ਖਾਲਸਾ ਜੀ?
ਵਧੀਆ ਹੀ ਵਧੀਆ। ਇਹ ਕੀ ਚੁੱਕੀ ਫਿਰਦਾ?
ਇਹ ਬਾਬਾ ਜੀ ਕੋਈ ਬੱਚਾ ਛੱਡ ਗਿਆ ਇਹਨੂੰ ਖੇਤਾਂ 'ਚ।
ਅੱਛਾ।
ਤੇ ਇਹ ਮਰ ਜੂਗਾ ਭੁੱਖਾ ਤੇ ਹੈ, ਤੇ ਇਹਨੂੰ ਕਿਤੇ ਲਾਗੇ ਪਿੰਡ ਦੇ ਕਰੀਏ ਕਿਤੇ ਰੋਟੀ ਖਾ ਲੂ।
ਹੂੰ, ਸਹੀ ਗੱਲ ਆ।
ਇਹਨੇ ਭੁੱਖੇ ਤੇ ਮਰ ਜਾਣਾ।
ਇੱਥੇ ਤਾਂ ਨਹੀਂ ਸੂਈ ਕਿਤੇ ਪੱਠਿਆਂ 'ਚ ਕੁੱਤੀ?
ਨਹੀਂ,
ਨਹੀਂ ਨਹੀਂ, ਇੱਥੇ ਨਹੀਂ।
ਹੂੰ।
ਇਹਦਾ ਆ ਕੇ ਮਿਰਚਾਂ ਦੇ ਬੂਟੇ 'ਚ ਫਸਿਆ।
ਕੱਲਾ ਹੀ ਉਧਰ ਹੀ ਕੱਲਾ ਨਿਖੜਿਆ ਪਿਆ।
ਇਹ ਫਿਰ ਜਾਂ ਤੇ ਕੁੱਤੀ ਦੇ ਮਗਰ ਆ ਗਿਆ ਵੀ ਜਿਸ ਤਰ੍ਹਾਂ ਪੈਰ ਪਹੁੰਚੇ ਲਿਬੜੇ।
ਨਹੀਂ, ਜਵਾਕ ਸੁੱਟ ਕੇ ਜਾਣਾ ਕੋਈ।
ਆਹੋ, ਚਲੋ ਇਹ ਵੀ ਵਧੀਆ ਗੱਲ।
ਮੈਂ ਤੇ ਲਾਗੇ ਬੰਨੇ ਕਰ ਦਾਂਗੇ, ਚਲੋ ਜਾਣਾ।
ਚਲੋ।